ਅੱਜ ਪੁਰਾਣੀ ਪੈਨਸ਼ਨ ਬਹਾਲੀ ਦੇ ਮੁੱਦੇ ਤੇ ਚਰਚਾ ਕਰਾਂਗੇ, ਕਿਉਂਕਿ ਪੰਜਾਬ ਦੇ 2 ਲੱਖ ਦੇ ਕਰੀਬ ਮੁਲਾਜ਼ਮ ਲੰਬੇ ਸਮੇਂ ਤੋਂ ਪੁਰਾਣੀ ਪੈਨਸ਼ਨ ਬਹਾਲੀ ਦੀ ਮੰਗ ਕਰ ਰਹੇ ਆ, ਜਿਨ੍ਹਾਂ ਤੇ NPS ਲਾਗੂ ਹੈ। ਅੱਜ CPF ਕਰਮਚਾਰੀ ਯੂਨੀਅਨ ਜਿਹੜੀ ਪੁਰਾਣੀ ਪੈਨਸ਼ਨ ਬਹਾਲੀ ਲਈ ਸੰਘਰਸ਼ ਕਰ ਰਹੀ ਹੈ, ਉਹਨਾਂ ਨੇ ਵੱਡੇ ਐਲਾਨ ਕੀਤੇ ਨੇ ਸਰਕਾਰ ਤੋਂ ਅੱਕ ਕੇ। ਉਹਦੇ ਤੇ ਚਰਚਾ ਕਰਾਂਗੇ ਔਰ ਚਰਚਾ ਕਰਨ ਲਈ ਯੂਨੀਅਨ ਦੇ ਪ੍ਰਧਾਨ ਸੁਖਜੀਤ ਸਿੰਘ, ਕੈਸ਼ੀਅਰ ਅਮਨਦੀਪ ਸਿੰਘ ਤੇ ਕਪੂਰਥਲਾ ਜ਼ਿਲ੍ਹੇ ਦੇ ਪ੍ਰਧਾਨ ਸੰਗਤ ਰਾਮ ਜੀ ਅੱਜ ਸਟੂਡੀਓ 'ਚ ਨੇ। ਸੁਖਜੀਤ ਜੀ, ਕੀ ਗੱਲ, ਬਹੁਤ ਗੁੱਸੇ 'ਚ ਲੱਗਦੇ ਜੇ? ਅੱਜ ਪਤਾ ਲੱਗਾ ਬੜੇ ਵੱਡੇ ਐਲਾਨ ਕਰਤੇ।
ਬਿਲਕੁਲ ਜੀ, ਅੱਜ ਸੂਬਾ ਕਮੇਟੀ ਵੱਲੋਂ ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ, Chandigarh press club ਦੇ ਵਿੱਚ।
Chandigarh press club. ਹੂੰ
ਔਰ ਇਹ ਐਲਾਨ ਅਸੀਂ ਸਰਕਾਰ ਤੋਂ ਦੁਖੀ ਹੋ ਕੇ ਅੱਜ ਪ੍ਰੈਸ ਕਾਨਫਰੰਸ ਕਰਨ ਦੇ ਦੌਰਾਨ ਉਹ ਕੀਤੇ ਨੇ।
ਹੂੰ ਹੂੰ
ਇੱਕ ਤਾਂ ਕਿਉਂਕਿ ਹਰਿਆਣਾ ਜਿਹੜਾ ਸਾਡਾ ਗੁਆਂਢੀ ਸੂਬਾ ਹੈ, ਉਹਦੀਆਂ ਚੋਣਾਂ 5 ਅਕਤੂਬਰ ਨੂੰ ਹੋਣ ਵਾਲੀਆਂ, ਔਰ ਅੱਜ 30 ਸਤੰਬਰ ਤੋਂ ਲੈ ਕੇ 4 ਅਕਤੂਬਰ ਤੱਕ ਉੱਥੋਂ ਦੇ ਜਿਹੜੇ 1.75 ਲੱਖ ਮੁਲਾਜ਼ਮ ਨੇ, ਉਹਨਾਂ ਨੇ ਆਪਣੇ ਪੋਸਟਲ ਬੈਲਟ ਪੇਪਰ ਦੀ ਵਰਤੋਂ ਕਰਨੀ ਹੈ।
ਹੂੰ ਜੀ, ਓਕੇ, ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਨੇ ਚੋਣਾਂ 'ਚ।
ਤੇ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ, ਉਹਨਾਂ ਨੂੰ ਅੱਜ ਅਸੀਂ ਅਪੀਲ ਕੀਤੀ ਹੈ ਕਿ ਉਹ ਤੇ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਨੇ, ਉਹ ਕਿਤੇ ਭੁਲੇਖੇ ਦੇ ਨਾਲ, ਗਲਤੀ ਦੇ ਨਾਲ, ਜਿੱਦਾਂ ਅਸੀਂ 2022 ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਝੂਠੇ ਲਾਰਿਆਂ ਦੇ ਵਿੱਚ ਆ ਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, ਉਹਨਾਂ ਦੀ ਸਰਕਾਰ ਸੱਤਾ ਦੇ ਵਿੱਚ ਲਿਆਂਦੀ, ਕਿਉਂਕਿ ਸਾਨੂੰ ਬਹੁਤ ਆਸਾਂ ਸੀ ਕਿ ਆਮ ਆਦਮੀ ਪਾਰਟੀ ਬਾਕੀ ਪੁਰਾਤਨ ਪਾਰਟੀਆਂ ਦੇ ਨਾਲੋਂ ਕੁਝ ਵੱਖਰਾ ਕਰਕੇ ਦਿਖਾਏ।
ਹੂੰ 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 ਹੂੰ
ਤੇ ਅੱਜ ਅਸੀਂ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਅਪੀਲ ਕੀਤੀ ਏ ਉਹਨਾਂ ਨੂੰ ਬੇਨਤੀ ਕੀਤੀ ਏ ਕਿ ਸਾਡੇ ਤਰ੍ਹਾਂ ਉਹਨਾਂ ਦੇ ਝੂਠੇ ਇਨਕਲਾਬ ਦੇ ਵਿੱਚ ਨਾ ਫਸ ਜਿਓ, ਝੂਠੇ ਲਾਰਿਆਂ ਦੇ ਵਿੱਚ ਨਾ ਫਸ ਜਾਇਓ।
ਹੂੰ ਹੂੰ
ਔਰ ਇਹ ਜਿਹੜੇ ਝੂਠੇ ਲਾਰੇ ਨੇ ਫਸ ਕੇ ਅਸੀਂ ਤਾਂ ਨਤੀਜੇ ਦੇਖ ਲਏ, 2.5 ਸਾਲਾਂ ਦੇ ਵਿੱਚ ਨਾ ਪੁਰਾਣੀ ਪੈਨਸ਼ਨ ਮਿਲ ਸਕੀ, ਨਾ 200 ਰੁਪਏ ਡਿਵੈਲਪਮੈਂਟ ਟੈਕਸ ਬੰਦ ਹੋ ਸਕਿਆ, ਨਾ ਪੇ ਸਕੇਲ ਬਹਾਲ ਹੋ ਸਕੇ, ਨਾ 6ਵਾਂ ਪੇ ਕਮਿਸ਼ਨ ਸੋਧ ਕੇ ਸਾਨੂੰ ਮਿਲ ਸਕਿਆ, ਤੇ ਨਾ ਬਕਾਇਆ ਡੀਏ ਮਿਲ ਸਕਿਆ, ਨਾ ਨਵੀਂ ਭਰਤੀ ਵਾਲਿਆਂ ਨੂੰ ਬਰਾਬਰ ਤਨਖਾਹ ਮਿਲ ਸਕੀ।
ਹੂੰ ਹੂੰ ਹੂੰ
ਇਹ ਚੀਜ਼ਾਂ ਅੱਜ ਅਸੀਂ ਉੱਥੇ ਮੀਡੀਆ ਦੇ ਅੱਗੇ ਰੱਖੀਆਂ। ਉਹਦੇ ਨਾਲ ਨਾਲ ਅਸੀਂ ਇਹ ਝੂਠੀਆਂ ਗੱਲਾਂ ਉਹਨਾਂ ਦੇ ਅੱਗੇ ਰੱਖੀਆਂ ਕਿ ਇਹ ਸਾਡੇ ਕੋਲ ਉਹ ਐਲਾਨ ਨੇ।
ਹੂੰ
2016 ਚ ਭਗਵੰਤ ਮਾਨ ਜੀ ਸਾਡੀਆਂ ਦਰੀਆਂ ਦੇ ਉੱਤੇ ਆ ਕੇ ਬੈਠੇ ਸੀ ਜਲਾਲਾਬਾਦ, ਜਦੋਂ ਡਿਪਟੀ ਸੀਐਮ ਸੀ ਸੁਖਬੀਰ ਬਾਦਲ, ਇਹ ਉਦੋਂ ਭਗਵੰਤ ਮਾਨ ਜੀ ਨੇ ਕਿਹਾ ਸੀ ਕਿ ਮੈਂ ਪੁਰਾਣੀ ਪੈਨਸ਼ਨ ਬਹਾਲ ਕਰਾਂਗਾ।
ਹੂੰ ਹੂੰ ਹੂੰ
26/11/18 ਨੂੰ ਕੇਜਰੀਵਾਲ ਜੀ ਦਿੱਲੀ ਦੀ ਰਾਮਲੀਲਾ ਗਰਾਊਂਡ ਦੇ ਵਿੱਚ ਆ ਕੇ ਬੈਠੇ ਸੀ ਤੇ ਐਲਾਨ ਕੀਤਾ ਸੀ ਕਿ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ।
ਹੂੰ ਹੂੰ ਹੂੰ
ਜਦੋਂ ਕੈਪਟਨ ਅਮਰਿੰਦਰ ਸਿੰਘ ਹੋਣਾਂ ਦੀ ਸਰਕਾਰ ਸੀ ਪੰਜਾਬ ਦੇ ਵਿੱਚ, ਤੇ ਉਦੋਂ ਐਲਓਪੀ ਆ ਨਾਲ ਬਰਸਟ ਸਾਹਿਬ ਬੈਠੇ ਆ, ਜਨਰਲ ਸਕੱਤਰ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਆਪਣੇ ਪੇਜ ਤੋਂ ਪਾਇਆ ਕਿ ਅਸੀਂ ਪੁਰਾਣੀ ਪੈਨਸ਼ਨ ਦਾ ਸਮਰਥਨ ਕਰਦੇ ਹਾਂ। ਅਕਤੂਬਰ ਮਹੀਨੇ ਦੇ ਵਿੱਚ ਪਹਿਲੀ ਵਾਰ ਕੈਬਨਿਟ ਪੰਜਾਬ ਸਰਕਾਰ ਨੇ ਐਲਾਨ ਕੀਤਾ ਪੁਰਾਣੀ ਪੈਨਸ਼ਨ ਬਹਾਲ ਕਰਨ ਦਾ। ਫਿਰ ਜਦੋਂ ਉਹਦੇ ਵਿੱਚ ਆਇਆ ਤੇ ਕੇਜਰੀਵਾਲ ਸਾਹਿਬ ਵਧਾਈ ਦੇ ਰਹੇ ਨੇ, ਇਹ ਟਵੀਟ ਪੂਰੇ ਦੇਸ਼ ਨੇ ਦੇਖੇ ਨੇ। ਰਾਘਵ ਚੱਢਾ ਜੀ ਵਧਾਈ ਦੇ ਰਹੇ ਨੇ, ਪੂਰੇ ਦੇਸ਼ ਨੇ ਟਵੀਟ ਦੇਖੇ ਨੇ। ਹਰਿਆਣੇ ਦੇ ਮੁਲਾਜ਼ਮਾਂ ਨੇ ਐਜੀਟੇਸ਼ਨ ਕੀਤੀ, ਪੰਚਕੂਲੇ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕੀਤਾ, ਤੇ ਕੇਜਰੀਵਾਲ ਜੀ ਕਹਿ ਰਹੇ ਨੇ ਕਿ ਮੈਂ ਹਰਿਆਣਾ ਦੇ ਸਰਕਾਰੀ ਮੁਲਾਜ਼ਮਾਂ ਨੂੰ ਯਕੀਨ ਦਿਵਾਨਾ ਕਿ ਜਿੱਦਾਂ ਅਸੀਂ ਪੰਜਾਬ 'ਚ ਪੁਰਾਣੀ ਪੈਨਸ਼ਨ ਬਹਾਲ ਕਰਤੀ, ਸਾਡੀ ਸਰਕਾਰ ਲਿਆਓ, ਅਸੀਂ ਕਰਕੇ ਦਿਖਾਵਾਂਗੇ। ਤੇ ਸਾਡੇ ਨਾਲ ਹੋ ਕੀ ਰਿਹਾ? ਜਦੋਂ ਅਸੀਂ ਪੁਰਾਣੀ ਪੈਨਸ਼ਨ ਦੀ ਗੱਲ ਕਰਦੇ ਹਾਂ, ਸੀਐਮ ਸਾਹਿਬ ਦੀ ਫੇਰੀ ਹੁੰਦੀ ਏ ਜਿੱਥੇ ਸਾਡੀ ਰਿਹਾਇਸ਼ ਆ, ਤੇ ਨਜ਼ਰਬੰਦ ਕੀਤਾ ਜਾਂਦਾ ਹੈ ਘਰਾਂ ਦੇ ਵਿੱਚ। ਇਹ ਹਾਲਾਤ ਨੇ ਸਰਕਾਰ ਦੇ ਬਣੇ ਹੋਏ। ਦੂਸਰੇ ਪਾਸੇ ਜੇ ਗੱਲ ਕਰੀਏ, ਇਹ 18/11 ਦੀ ਨੋਟੀਫਿਕੇਸ਼ਨ ਪੁਰਾਣੀ ਪੈਨਸ਼ਨ ਦੀ, ਤੇ ਇਹ ਉਹ ਸਾਰੇ ਪੱਤਰ ਨੇ ਮੁੱਖ ਮੰਤਰੀ ਦਫ਼ਤਰ ਤੋਂ ਜਾਰੀ ਹੋਏ ਅਲੱਗ-ਅਲੱਗ ਡੇਟਾਂ ਦੇ, ਜਿਹੜੇ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਮੀਟਿੰਗਾਂ ਦਿੱਤੀਆਂ ਤੇ ਅੱਜ ਤੱਕ ਇੱਕ ਵੀ ਮੀਟਿੰਗ ਵਫਾ ਨਹੀਂ ਹੋ ਸਕੀ। ਇਹ ਸਾਰੇ ਉਹ ਥੱਦਾ ਮੀਟਿੰਗਾਂ ਦਾ, ਜਿਹੜੇ ਦਫ਼ਤਰ ਨੂੰ ਅਸੀਂ ਪੰਜਾਬ ਦਾ ਸਭ ਤੋਂ ਵੱਡਾ ਦਫ਼ਤਰ ਮੰਨਦੇ ਹਾਂ, ਮੁੱਖ ਮੰਤਰੀ ਦਫ਼ਤਰ, ਤੇ ਜੇ ਉੱਥੋਂ ਜਾਰੀ ਹੋਏ ਪੱਤਰਾਂ ਦੀ ਕੋਈ ਵੈਲਿਊ ਨਹੀਂ, ਜੇ ਉੱਥੋਂ ਜਾਰੀ ਹੋਏ ਪੱਤਰਾਂ ਦਾ ਕੋਈ ਮੁੱਲ ਨਹੀਂ ਪੈ ਰਿਹਾ, ਫਿਰ ਅਸੀਂ ਜਾਵਾਂਗੇ ਕਿਹਦੇ ਕੋਲ? ਜਦੋਂ ਤਾਂ ਜਿਮਣੀ ਚੋਣ ਹੁੰਦੀ ਹੈ, ਚਾਹੇ ਉਹ ਲੋਕ ਸਭਾ ਦੀ ਹੋਵੇ ਤੇ ਜਾਂ ਐਮਐਲਏ ਦੀ ਹੋਵੇ, ਜਲੰਧਰ ਵੈਸਟ ਹਲਕੇ 'ਚ ਹੁਣੇ ਜਿਮਨੀ ਚੋਣ ਹੋ ਕੇ ਹਟੀ, ਮਹਿੰਦਰ ਭਗਤ ਜੀ ਉੱਥੋਂ ਐਮਐਲਏ ਬਣੇ, ਉਦੋਂ ਤਾਂ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਕਲੱਬ ਕਬਾਨਾ 'ਚ ਵੀ ਬੁਲਾਇਆ, ਆਪਣੇ ਜਲੰਧਰ ਜਿਹੜੀ ਆਰਜੀ ਰਿਹਾਇਸ਼ ਸੀਗੀ ਉੱਥੇ ਵੀ ਬੁਲਾਇਆ, ਬੁਲਾ ਕੇ ਇਹ ਗੱਲ ਕਹੀ ਕਿ ਤੁਸੀਂ ਇਹ ਐਜੀਟੇਸ਼ਨ ਨਾ ਕਰੋ, ਸਰਕਾਰ ਦਾ ਅਕਸ ਖਰਾਬ ਹੁੰਦਾ, ਚੋਣ ਜਾਬਤਾ ਹਟ ਲੈਣ ਦਿਓ, ਮੈਂ ਪੁਰਾਣੀ ਪੈਨਸ਼ਨ ਲਾਗੂ ਕਰਾਂਗਾ, ਮੈਂ ਏਜੀ ਸਾਹਿਬ ਨੂੰ ਬੁਲਾ ਲਾਂਗਾ, ਮੈਂ ਵਿੱਤ ਮੰਤਰੀ ਸਾਹਿਬ ਨੂੰ ਬੁਲਾ ਲਾਂਗਾ। ਪਰ ਜਦੋਂ ਚੋਣਾਂ ਦਾ ਸਮਾਂ ਲੰਘ ਜਾਂਦਾ, ਫਿਰ ਤਿੰਨ ਤਿੰਨ ਮੀਟਿੰਗਾਂ ਮੁੱਖ ਮੰਤਰੀ ਦਫ਼ਤਰ ਵੱਲੋਂ ਜਾਰੀ ਹੁੰਦੀਆਂ, ਪੱਤਰ ਜਾਰੀ ਹੁੰਦੇ ਨੇ ਮੀਟਿੰਗਾਂ ਦੇ, ਉਹ ਫਿਰ ਮੁਲਤਵੀ ਕਰ ਦਿੱਤੀਆਂ ਜਾਂਦੀਆਂ। ਅਸੀਂ ਜੇ ਜਾਈਏ ਤਾਂ ਜਾਈਏ ਕਿਹਦੇ ਕੋਲ? ਅੱਜ ਜਿਹੜਾ ਅਸੀਂ ਸਵਾਲ ਪ੍ਰੈਸ ਕਾਨਫਰੰਸ ਦੇ ਵਿੱਚ ਰੱਖਿਆ, ਅਸੀਂ ਹਰਿਆਣੇ ਦੇ ਲੋਕਾਂ ਨੂੰ ਇਹ ਅਪੀਲ ਕੀਤੀ ਔਰ ਖਾਸ ਤੌਰ ਤੇ ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਪੰਜਾਬ ਦੇ ਵਿੱਚ ਵੀ ਪੰਚਾਇਤੀ ਚੋਣਾਂ ਸ਼ੁਰੂ ਹੋ ਚੁੱਕੀਆਂ, ਅਸੀਂ ਇਹ ਅਪੀਲ ਕੀਤੀ ਕਿ ਘੱਟੋ ਘੱਟ ਦੱਸ ਤਾਂ ਦਿਓ ਕਿ ਪੰਜਾਬ ਦਾ ਮੁਲਾਜ਼ਮ ਜਾਵੇ ਕਿੱਥੇ। ਜੇ ਮੁੱਖ ਮੰਤਰੀ ਸਾਹਿਬ ਸਾਡੇ ਮੋਢੇ ਤੇ ਹੱਥ ਰੱਖ ਕੇ ਮੀਟਿੰਗ 'ਚ ਬੈਠ ਕੇ ਕਹਿ ਦਿੰਦੇ ਨੇ ਕਿ ਯਾਰ ਚੋਣ ਜਾਬਤਾ ਲੱਗਿਆ, ਚੋਣ ਜਾਬਤੇ ਤੋਂ ਬਾਅਦ ਮੈਂ ਤੁਹਾਡੇ ਮੁੱਦਿਆਂ ਦਾ ਹੱਲ ਕਰਾਂਗਾ, ਕਿਉਂਕਿ ਅਸੀਂ ਮੁਲਾਜ਼ਮ ਆ, ਪੰਜਾਬ ਦੇ ਵਸਨੀਕ ਆ, ਪੰਜਾਬ 'ਚ ਸੰਵਿਧਾਨਿਕ ਅਹੁਦਾ ਮੁੱਖ ਮੰਤਰੀ ਸਾਹਿਬ ਦਾ ਹੈ, ਉਹਨਾਂ ਤੋਂ ਵੱਧ ਤੇ ਆਪਾਂ ਕਿਸੇ ਤੇ ਯਕੀਨ ਨਹੀਂ ਕਰ ਸਕਦੇ। ਇੱਕ ਜ਼ਿਲ੍ਹੇ ਦੇ ਡੀਸੀ ਸਾਹਿਬ ਕਹਿ ਰਹੇ ਹੋਣ, ਚੀਫ ਸੈਕਟਰੀ ਜਾਂ ਕੋਈ ਸੈਕਟਰੀ ਕਹਿ ਰਿਹਾ ਹੋਵੇ, ਚਲੋ ਅਸੀਂ ਮੰਨ ਲੈਂਦੇ ਆ, ਕਿਸੇ ਪ੍ਰੈਸ਼ਰ 'ਚ ਉਹਨਾਂ ਨੇ ਆ ਕੇ ਕੋਈ ਵਾਅਦਾ ਕਰ ਦਿੱਤਾ, ਉਹ ਵਾਅਦਾ ਵਫਾ ਨਾ ਹੋਇਆ, ਪਰ ਮੁੱਖ ਮੰਤਰੀ ਸਾਹਿਬ ਤੇ ਤਾਂ ਕੋਈ ਪ੍ਰੈਸ਼ਰ ਨਹੀਂ। ਪਰ ਜੇ ਉਹ ਵਾਅਦੇ ਕਰਕੇ ਵੀ ਮੁੱਕਰ ਜਾਣ, ਫਿਰ ਤਾਂ ਸਾਡੇ ਕੋਲ ਕੋਈ ਹੱਲ ਨਹੀਂ ਰਹਿ ਜਾਂਦਾ।
ਅਮਨਦੀਪ ਜੀ, ਜਿਵੇਂ ਦੱਸਿਆ ਸੁਖਜੀਤ ਹੋਣਾਂ ਨੇ, ਇੰਨੇ ਵਾਅਦੇ ਕੀਤੇ ਨੇ, ਮੈਨੂੰ ਲੱਗਦਾ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨੇ ਸ਼ਾਇਦ ਮੁਲਾਜ਼ਮਾਂ ਦਾ ਪਹਿਲਾ ਜਿਹੜਾ ਐਲਾਨ ਕੀਤਾ ਸੀ ਆਪਣੇ ਟਵੀਟ ਤੋਂ ਤੇ 18 18 11 22 ਨੂੰ ਇਹੀ ਕਿਹਾ ਵੀ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਜਾਊਗੀ।
11 22
ਜੀ
ਜਦੋਂ ਵਾਅਦਾ ਪੱਕਾ ਤੁਹਾਡੇ ਨਾਲ ਕਰਤਾ ਆ, ਇੰਪਲੀਮੈਂਟ ਨਹੀਂ ਹੋਇਆ ਨਾ, ਇਹਦਾ ਮਤਲਬ ਇੱਕ ਆਸ ਤੇ ਰੱਖਣੀ ਚਾਹੀਦੀ ਵੀ ਸਰਕਾਰ ਦਊਗੀ, ਫਿਰ ਹਰਿਆਣੇ ਜਾਣਾ ਜਾਂ ਇਦਾਂ ਦੇ ਐਲਾਨ ਕਰਨੇ ਇਹ ਵਾਜਬ ਹੈ?
ਜੀ। ਇੱਥੇ ਇੱਕ ਗੱਲ ਬੜੀ ਧਿਆਨਯੋਗ ਆ ਕਿ ਸੀਐਮ ਸਾਹਿਬ ਨੇ ਇਹ ਕਿਹਾ ਕਿ ਵਾਅਦਾ ਨਹੀਂ ਕੀਤਾ, ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ 'ਚ ਬਹਾਲ ਕਰਤੀ ਆ।
ਓਕੇ।
ਕੇਜਰੀਵਾਲ ਜੀ ਨੇ ਵੀ ਦੂਜੀਆਂ ਸਟੇਟਾਂ ਤੋਂ ਬਾਹਰ ਇਹ ਜਾ ਕੇ ਆਖਿਆ ਕਿ ਜਿੱਦਾਂ ਪੰਜਾਬ ਦੇ ਵਿੱਚ ਪੁਰਾਣੀ ਪੈਨਸ਼ਨ ਸਕੀਮ ਅਸੀਂ ਕਰਮਚਾਰੀਆਂ ਤੇ ਬਹਾਲ ਕਰਤੀ ਆ, ਤੁਹਾਡੇ ਸੂਬਿਆਂ 'ਚ ਵੀ ਤੁਸੀਂ ਆਪ ਪਾਰਟੀ ਨੂੰ ਜਿਤਾਓ ਤੇ ਇੱਥੇ ਵੀ ਅਸੀਂ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਾਂਗੇ।
ਹੂੰ ਹੂੰ ਹੂੰ
ਅਸੀਂ ਮੁਲਾਜ਼ਮ ਆ, ਸਾਡਾ ਕੋਈ ਰਾਜਨੀਤਿਕ ਕਿਸੇ ਧੜੇ ਨਾਲ ਜਾਂ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ ਹੈਗਾ। ਅਸੀਂ ਆਪਣੇ ਬੁਢਾਪੇ ਨੂੰ ਲੈ ਕੇ ਫਿਕਰਮੰਦ ਆ।
ਹੂੰ
ਸਾਡਾ ਉਹਨਾਂ ਨੂੰ ਬਾਰ-ਬਾਰ ਇੱਕ ਮੀਟਿੰਗ ਲਈ ਸੱਦਾ ਮਤਲਬ ਬੁਲਾਉਣ ਦਾ ਇਹੋ ਹੀ ਆ ਕਿ ਸਾਡਾ ਭਵਿੱਖ ਸੁਰੱਖਿਅਤ ਕਰੋ। ਤੁਸੀਂ ਅਨਾਉਂਸਮੈਂਟ ਕੀਤੀ, ਤੁਸੀਂ ਉਹਨੂੰ ਤਿੰਨ ਤਿੰਨ ਵਾਰ ਪਾਰਿਤ ਕਰਤਾ, ਨੋਟੀਫਿਕੇਸ਼ਨ ਜਾਰੀ ਕਰਤੀ, ਕਮ ਸੇ ਕਮ ਲਾਗੂ ਤਾਂ ਕਰੋ। ਇਹ ਲਾਗੂ ਕਰਨ ਨਾਲ ਸਰਕਾਰ ਦਾ ਕੋਈ ਵਿੱਤੀ ਬੋਝ ਨਹੀਂ ਪੈਣਾ, ਸਗੋਂ ਮੁਲਾਜ਼ਮਾਂ ਨੇ ਹਰ ਮਹੀਨੇ ਸਰਕਾਰ ਦੇ ਖਜ਼ਾਨੇ 'ਚ ਵਾਧਾ ਪਾਉਣਾ। ਉਹ ਸਰਕਾਰ ਦੀ ਮਰਜ਼ੀ, ਜਿੱਥੇ ਮਰਜ਼ੀ ਵਰਤ ਕਰੇ।
ਹੂੰ
ਪਰ ਹੋ ਇਹ ਰਿਹਾ ਕਿ ਮੁਲਾਜ਼ਮਾਂ ਨੂੰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਜਰੀਏ ਦੇ ਨਾਲ ਲੋਕਾਂ ਦੇ ਅੱਗੇ ਖਲਨਾਇਕ ਦੇ ਤਰ੍ਹਾਂ ਪੇਸ਼ ਕੀਤਾ ਜਾ ਰਿਹਾ। ਅਸੀਂ ਸਿਰਫ ਆਪਣਾ ਹੱਕ ਮੰਗਦੇ ਹਾਂ। ਸਰਕਾਰੀ ਡਿਊਟੀ ਅਸੀਂ ਸਮੇਂ ਸਿਰ ਕਰਦੇ ਹਾਂ, ਸਮੇਂ ਸਿਰ ਆਉਂਦੇ ਹਾਂ, ਸਮੇਂ ਸਿਰ ਜਾਂਦੇ ਹਾਂ, ਪਰ ਸਿਰਫ ਸਾਨੂੰ ਸਾਡੇ ਭਵਿੱਖ ਦੀ ਚਿੰਤਾ ਆ।
ਹੂੰ ਹੂੰ
ਮੌਤ ਦਾ ਕਿਸੇ ਦਾ ਪਤਾ ਨਹੀਂ ਹੁੰਦਾ ਕਦੋਂ ਆ ਜੇ। ਕਮ ਸੇ ਕਮ ਸਾਨੂੰ ਇਹ ਤਾਂ ਹੋਵੇ ਕਿ ਸਾਡੇ ਜਾਣ ਪਿੱਛੋਂ ਸਾਡੇ ਬੱਚੇ, ਸਾਡੇ ਮਾਪਿਓ ਜਿਹੜੇ ਵਿਆਹੇ ਨੇ, ਉਹਨਾਂ ਦਾ ਬਾਕੀ ਜਿਹੜਾ ਪਰਿਵਾਰ ਉਹ ਸੁਰੱਖਿਅਤ ਰਹੇਗਾ।
ਹੂੰ
ਸਿੰਪਲ ਇਹ ਮੰਗ ਆ ਵੀ ਸੀਐਮ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ ਵੀ ਤੁਸੀਂ ਅਨਾਉਂਸ ਕੀਤਾ ਵੀ ਅਸੀਂ ਪੰਜਾਬ 'ਚ ਪੁਰਾਣੀ ਪੈਨਸ਼ਨ ਦੇਵਾਂਗੇ, ਪਰ ਦੇਣੀ ਕਦੋਂ ਆ ਜੀ?
ਹੂੰ
ਅਸੀਂ ਤਾਂ ਬਾਰ ਬਾਰ ਇਸ ਗੱਲ ਦੀ ਬੇਨਤੀ ਕਰਦੇ ਹਾਂ ਵੀ ਤੁਸੀਂ ਸਾਨੂੰ ਦਿਓ।
ਹੂੰ ਹੂੰ ਸੰਗਤ ਰਾਮ ਜੀ, ਇੱਕ ਦੱਸਿਓ, ਲੱਗਦਾ ਨਹੀਂ ਵੀ ਕਿਤੇ ਪੰਜਾਬ ਸਰਕਾਰ ਵੀ ਕਿਤੇ ਭੰਬਲ ਭੂਸੇ 'ਚ ਆ, ਉਲਝਣ 'ਚ ਆ? ਪਹਿਲੀ ਗੱਲ ਤੇ <clears throat> ਜਦੋਂ ਪੈਨਸ਼ਨ ਲਾਗੂ ਕਰਨੀ ਸੀ, ਸੈਂਟਰ ਨੇ ਕਹਿ ਦਿੱਤਾ ਵੀ ਅਸੀਂ ਉਹ 17,000 ਹੁਣ ਤੇ ਕਹਿੰਦੇ 20,000 ਕਰੋੜ ਰੁਪਈਆ ਹੋ ਗਿਆ, ਅਸੀਂ ਨਹੀਂ ਵਾਪਸ ਨਹੀਂ ਕਰ ਸਕਦੇ।
ਹਾਂਜੀ,
ਨਾਲ ਇਹ ਵੀ ਧਮਕੀਆਂ ਦੇ ਦਿੱਤੀਆਂ ਅਰਥ ਸ਼ਾਸਤਰੀਆਂ ਰਾਹੀਂ ਵੀ ਜਿਹੜੇ ਸਟੇਟ 'ਚ ਲਾਗੂ ਹੋਈ ਉਹਦਾ ਬੇੜਾ ਗਰਕ ਹੋ ਜਾਊਗਾ, ਉਹਦੇ ਬਜਟ 'ਚ ਰਹਿਣਾ ਕੁਛ ਨਹੀਂਗਾ। ਹੁਣ ਆ ਗਈ UPS, unified pension scheme ਆ ਗਈ। ਲੱਗਦਾ ਨਹੀਂ ਕਿਤੇ ਸਰਕਾਰ ਉਹਨੂੰ ਘੋਖ ਰਹੀ ਹੈ, ਜਿਹਦੇ ਕਰਕੇ ਕੰਮ ਉਲਝ ਗਿਆ ਤੁਹਾਡਾ?
ਇਹ ਜਿਹੜੀ UPS scheme ਦੀ ਤੁਸੀਂ ਗੱਲ ਕੀਤੀ ਜੀ, ਉਹ ਤੋਂ ਪਹਿਲਾਂ ਮੈਂ ਗੱਲ ਕਰਨ ਲੱਗਾ ਜੀ ਜਿਹੜੀਆਂ ਸਟੇਟਾਂ ਦੇ ਵਿੱਚ NPS ਨੂੰ ਖਤਮ ਕਰਕੇ ਤੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਤੀ।
ਹੂੰ ਲਾਗੂ ਹੋ ਗਈ ਜੀ। ਹੂੰ ਹੂੰ
ਉਦਾਹਰਨ ਆ ਸਾਡੇ ਸਾਹਮਣੇ ਹਿਮਾਚਲ ਪ੍ਰਦੇਸ਼, ਸਾਡਾ ਗਵਾਂਢੀ, ਉਹਨਾਂ ਦੇ ਮੁੱਖ ਮੰਤਰੀ ਸਾਹਿਬ, ਜਿੱਦਾਂ ਸੁਖਜੀਤ ਜੀ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਤੋਂ ਉੱਪਰ ਤਾਂ ਕੋਈ ਨਹੀਂ ਨਾ ਹੈਗਾ, ਜਿਹੜਾ ਮੁੱਖ ਮੰਤਰੀ ਦਾ ਬਿਆਨ ਆ ਗਿਆ ਉਹ ਆਖਰੀ ਹੁੰਦਾ।
ਹੂੰ ਹੂੰ ਜੀ। ਹੂੰ ਹੂੰ
ਸੁੱਖੂ ਸਾਹਿਬ ਇੱਕ ਬਿਆਨ ਦਿੰਦੇ ਆ ਕਿ ਪੁਰਾਣੀ ਪੈਨਸ਼ਨ ਲਾਗੂ ਕਰਨ ਦੇ ਨਾਲ ਸਾਡੀ ਸਟੇਟ ਤੇ ਕੋਈ ਵਿੱਤੀ ਬੋਝ ਨਹੀਂ ਪਿਆ।
ਹੂੰ
ਇੱਕ ਪ੍ਰੋਪੋਗੰਡਾ ਖਿਲਾਰਿਆ ਜਾ ਰਿਹਾ ਕਿ ਪੁਰਾਣੀ ਪੈਨਸ਼ਨ ਸਕੀਮ ਜੇ ਲਾਗੂ ਹੋ ਜੂਗੀ ਤੇ ਉਹਦੇ ਨਾਲ ਜਿਹੜਾ ਵਿੱਤੀ ਹਾਲਾਤ ਹਿੱਲ ਸਕਦੇ ਆ।
ਹੂੰ
ਅਸੀਂ ਅੱਜ ਦੀ ਡੇਟ ਦੇ ਵਿੱਚ ਜਿਹੜੇ ਮੁਲਾਜ਼ਮਾਂ ਦੀ ਕਟੌਤੀ ਜਿਹੜੀ ਆ ਉਹ ਬੰਦ ਹੋ ਜੂਗੀ NPS ਦੇ ਵਿੱਚ ਤੇ GPF ਖਾਤੇ ਖੁੱਲ ਜਾਣਗੇ, ਸਾਰਾ ਪੈਸਾ ਇਨਡਾਇਰੈਕਟ ਵੇ ਦੇ ਨਾਲ ਸਰਕਾਰ ਦੇ ਕੋਲ ਹੀ ਆ ਜਾਣਾ ਜੀ। ਅਸੀਂ ਉਸ ਗੱਲ ਲਈ ਐਗਰੀ ਵੀ ਹਾਂ ਕਿ ਅਸੀਂ ਐਫੀਡੇਵਿਟ ਦੇਣ ਲਈ ਵੀ ਤਿਆਰ ਆ, ਜੋ ਹਿਮਾਚਲ ਪੈਟਰਨ ਦੇ ਉੱਤੇ ਹੋਇਆ ਪੰਜਾਬ ਦੇ ਵਿੱਚ ਉਹ ਲਾਗੂ ਕਰ ਦਿਓ।
ਪਰ ਲੱਗਦਾ ਨਹੀਂ ਹਿਮਾਚਲ ਤੇ ਕਹਿੰਦੇ ਮਾੜੀ ਹਾਲਤ ਤੇ ਬਹੁਤ ਹੈ, ਤਨਖਾਹਾਂ 5 ਤਰੀਕ ਨੂੰ ਮਿਲ ਰਹੀਆਂ, ਪੈਨਸ਼ਨਾਂ ਕਹਿੰਦੇ 10 ਤਰੀਕ ਨੂੰ ਦੇਵਾਂਗੇ।
ਬਿਲਕੁਲ ਗਲਤ ਹੈ ਜੀ। ਮੈਂ
ਸਰਕਾਰ ਦੀ ਕਹਿੰਦੇ ਮਾੜੀ ਹਾਲਤ ਹੈ।
ਇਦਾਂ ਦੀ ਕੋਈ ਗੱਲ ਨਹੀਂ ਜੀ। ਮੈਂ ਤੁਹਾਨੂੰ ਕਿਹਾ ਕਿ ਮੁੱਖ ਮੰਤਰੀ ਨੇ ਪਹਿਲਾਂ ਹੀ ਇੱਕ ਬਿਆਨ ਦਿੱਤਾ ਕਿ ਜਿਹੜੀ ਸਾਡੇ ਹਾਲਾਤ ਨੇ, ਵਿੱਤੀ ਹਾਲਾਤ, ਪੈਨਸ਼ਨ ਲਾਗੂ ਕਰਨ ਦੇ ਨਾਲ ਕੋਈ ਨਹੀਂ ਹੈਗਾ, ਕਿਉਂਕਿ ਉਹ ਜਿਹੜੀ ਪਹਾੜੀ ਇਲਾਕਾ ਵਾ ਉੱਥੇ ਕਿਤੇ ਨਾ ਕਿਤੇ ਮਾੜੇ ਮੋਟੇ ਜਿਹੜੇ ਉਹ ਹੁੰਦੇ ਰਹਿੰਦੇ, ਉਹਦਾ ਕਰਕੇ ਉਹਨਾਂ ਦਾ ਨੁਕਸਾਨ ਹੋ ਸਕਦਾ।
ਹੂੰ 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 ਕੋਈ ਇਸ਼ੂ ਨਹੀਂ ਗਾ।
ਪੁਰਾਣੀ ਪੈਨਸ਼ਨ ਦੇ ਨਾਲ ਜੇ ਆਪਾਂ ਕੋਈ ਇਸ਼ੂ ਨਹੀਂ ਹੈਗਾ ਜੀ।
ਸਰ ਜੀ, ਤੁਸੀਂ ਦੱਸੋ ਡਿਟੇਲ 'ਚ ਵੀ ਇਹ ਲੱਗਦਾ ਨਹੀਂ ਵੀ ਇਹ ਦੋ ਵੱਡੀਆਂ ਉਲਝਣਾਂ ਨੇ? ਪਹਿਲਾਂ ਤੇ ਇਹ ਵੀ ਪੈਸਾ 20,000 ਕਰੋੜ, ਕਿਉਂਕਿ ਵਿੱਤ ਮੰਤਰੀ ਚੀਮਾ ਉਹਨਾਂ ਨਾਲ ਮੇਰੀ ਵੀ ਗੱਲ ਹੋਈ ਹੈ, ਗੱਲ ਹੁੰਦੀ ਰਹਿੰਦੀ ਹੈ, ਉਹ ਕਹਿੰਦੇ ਇਸ਼ੂ ਬੜਾ ਵੱਡਾ ਹੀ ਟੇਕ ਅਪ ਕਰ ਰਹੇ ਆ। ਸੀਐਮ ਸਾਹਿਬ ਨੇ ਇੱਕ ਵਾਰੀ ਮਿਨਿਸਟਰੀਅਲ ਸਰਵਿਸ ਯੂਨੀਅਨ ਨੂੰ ਕਿਹਾ ਸੀ ਵੀ ਉਹ ਖੁਦ ਕੇਂਦਰੀ ਵਿੱਤ ਵਿਭਾਗ 'ਚ ਜਾ ਕੇ ਤੇ ਉਹਦੇ ਬਾਰੇ ਕੋਈ ਉਹਦਾ ਹੱਲ ਕੱਢਣਗੇ। ਇੱਕ ਉਹ ਇੱਕਾ ਤੇ ਦੂਜਾ UPS, ਵੀ ਇਹਨੂੰ ਕਿਤੇ ਉਹ ਡਿਸਕਸ ਕਰਦੀ ਹੋਵੇ ਸਰਕਾਰ।
ਦੇਖੋ, ਪਹਿਲੀ ਗੱਲ ਤਾਂ ਇਹ ਕਿ ਜਿਹੜਾ ਤੁਹਾਡਾ ਇੱਕ ਪਹਿਲਾ ਸਵਾਲ ਸੀਗਾ ਕਿ ਕੀ ਸਰਕਾਰ ਪੁਰਾਣੀ ਪੈਨਸ਼ਨ ਦਾ ਭਗਵੰਤ ਮਾਨ ਸਾਹਿਬ ਨੇ ਜਾਂ ਆਮ ਆਦਮੀ ਪਾਰਟੀ ਨੇ ਐਲਾਨ ਕਰ ਦਿੱਤਾ ਤੇ ਅਸੀਂ ਉਹਦੇ ਤੋਂ ਹਜੇ ਤੱਕ ਸੈਟੀਸਫਾਈਡ ਕਿਉਂ ਨਹੀਂ ਹੋ ਪਾਏ ਕਿ ਐਲਾਨ ਕਰਤਾ ਅੱਜ ਨਹੀਂ ਤੇ ਭਲਕੇ ਉਹ ਲਾਗੂ ਕਰ ਦੇਣਗੇ, ਫਿਰ ਰਿਟਰਨ ਜਾਰੀ ਕਰ ਦਿੱਤਾ।
ਹੂੰ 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 ਜੀ ਜੀ, ਨੋਟੀਫਿਕੇਸ਼ਨ ਵੀ ਰਿਟਨ ਜਾਰੀ ਕਰਤੀ, ਭਾਵੇਂ ਬਰੀਫ ਹੈ ਬਹੁਤ।
ਇਹੀ ਚੀਜ਼ ਕਲੱਬ ਕਬਾਨਾ ਦੇ ਵਿੱਚ ਜਦੋਂ ਬਾਈ ਇਲੈਕਸ਼ਨ ਹੋਈ, ਮੁੱਖ ਮੰਤਰੀ ਸਾਹਿਬ ਨੂੰ ਮੇਰਾ ਇਹ ਸਵਾਲ ਸੀਗਾ, ਸਭ ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਮੈਂ ਲਾਗੂ ਕਰਤਾ, ਮੇਰੇ ਤੇ ਯਕੀਨ ਕਰੋ।
ਹੂੰ ਹੂੰ
ਪਰ ਸਾਡਾ ਅਗਲਾ ਸਵਾਲ ਇਹ ਸੀਗਾ, ਜਨਾਬ ਜੇ 18/11/22 ਨੂੰ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ, 18/11/22 ਤੋਂ ਬਾਅਦ ਹੁਣ ਤੱਕ ਸਰਕਾਰ ਦਾ ਅੰਕੜਾ 45,000 ਜਾਂ 18/11/22 ਤੋਂ ਬਾਅਦ ਕਹੀਏ ਤਾਂ 32,000 ਅੰਕੜਾ, ਨਵੀਂ ਜਿਹੜੀ ਭਰਤੀ ਕੀਤੀ ਫਿਰ ਉਹ NPS 'ਚ ਕਿਉਂ ਕਰ ਰਹੇ ਹੋ?
ਹੂੰ ਜੀ, ਬਿਲਕੁਲ ਠੀਕ ਹੈ। ਕੀ ਜਵਾਬ ਸੀ?
ਯਾਰ ਤੁਸੀਂ ਸਵਾਲ ਹੀ ਕਹਿੰਦੇ ਪੁੱਠੇ ਕਰਦੇ ਹੋ।
ਇਹ ਪੁੱਠਾ ਸਵਾਲ ਕਿਹਾ ਸੀ ਨਾ?
ਇਹ ਕਿਹਾ ਸੀਐਮ ਸਾਹਿਬ ਨੇ, ਮੈਨੂੰ ਖੁਦ ਕਿਹਾ, ਕਹਿੰਦੇ ਜੀ ਤੁਸੀਂ ਤਰਕ, ਮੈਂ ਕਿਹਾ ਜੀ ਮੈਂ ਤਰਕ ਵਾਲੀ ਗੱਲ ਕਰਦਾ।
ਹੂੰ ਹੂੰ
ਜੇ ਮੰਨ ਲਓ ਜਿਹੜਾ ਹੁਣ ਤੁਹਾਡਾ ਅਗਲਾ ਸਵਾਲ ਸੀ 20,000 ਕਰੋੜ ਵਾਲਾ, ਇਹ ਸਾਡੇ ਉੱਤੇ ਤਾਂ ਲਾਗੂ ਹੋ ਗਿਆ ਜਿਹੜੇ ਮੰਨ ਲਓ ਕਿ 18/11/22 ਦੀ ਨੋਟੀਫਿਕੇਸ਼ਨ ਤੋਂ ਪਹਿਲਾਂ ਦੇ ਆ, ਪਰ ਜਿਹੜੇ 18/11/22 ਦੀ ਨੋਟੀਫਿਕੇਸ਼ਨ ਤੋਂ ਬਾਅਦ ਨਵੀਂ ਭਰਤੀ ਹੋ ਰਹੀ ਹੈ, ਜੇ ਸਰਕਾਰ ਅੱਜ ਉਹਨਾਂ ਨੂੰ ਬਿਲਕੁਲ ਜੀ ਉਹਨਾਂ ਨੂੰ ਪੁਰਾਣੀ ਪੈਨਸ਼ਨ 'ਚ ਲਾਗੂ ਕਰ ਦਿੰਦੀ, ਅਸੀਂ ਮੰਨਦੇ ਕਿ ਸਰਕਾਰ ਦੀ ਨੀਤੀ ਤੇ ਨੀਅਤ ਸਾਫ਼ ਆ, ਨੀਤੀ ਤੇ ਨੀਅਤ 'ਚ ਕੋਈ ਖੋਟ ਨਹੀਂ।
ਹੂੰ ਹੂੰ ਠੀਕ ਹੈ। ਹੂੰ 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 ਉਹਨਾਂ ਦਾ ਤਾਂ ਨਿੱਕਾ ਪੈਸਾ ਨਹੀਂ ਗਿਆ। ਠੀਕ ਹੈ ਤੁਹਾਡੀ ਗੱਲ। ਹੂੰ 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 ਹੂੰ
ਜੇ ਉਹ ਖੋਟ ਲੱਭਾ, ਐਸੇ ਕਰਕੇ ਮੇਰਾ ਉਹ ਸਵਾਲ ਸੀ ਕਿ ਸਰ ਉਹਨਾਂ ਨੂੰ ਤਾਂ ਪੁਰਾਣੀ ਪੈਨਸ਼ਨ 'ਚ ਕਰ ਦਿਓ, ਉਹਦੇ ਵਿੱਚ ਤਾਂ ਕੇਂਦਰ ਸਰਕਾਰ ਦਾ ਕੋਈ ਅੜਿੱਕਾ ਨਹੀਂ, ਉਹ 'ਚ 20,000 ਕਰੋੜ ਨਹੀਂ ਆ ਰਿਹਾ, ਉਹਦੇ ਵਿੱਚ ਤਾਂ ਤੁਹਾਡੇ ਕੋਈ ਫੰਡ ਨਹੀਂ ਰੋਕੇ ਜਾ ਰਹੇ।
ਓਕੇ। ਹੂੰ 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 ਹੂੰ
ਦੂਸਰੀ ਗੱਲ ਜਿਹੜੀ ਹੁਣ ਗੱਲ ਅਸੀਂ ਕਰਦੇ ਹਾਂ 20,000 ਕਰੋੜ ਰੁਪਏ ਦੀ, ਉਹਦੇ ਉੱਤੇ ਅਸੀਂ ਸਰਕਾਰ ਨੂੰ ਬੜਾ ਕਲੀਅਰ ਇੱਕ ਗੱਲ ਕਹਿ ਚੁੱਕੇ ਹੋਏ ਹਾਂ ਕਿ 20,000 ਕਰੋੜ ਦੀ ਜ਼ਿੰਮੇਵਾਰੀ ਸਾਡੀ ਹੈ, ਸਾਡਾ ਪੈਸਾ ਕੱਟਿਆ ਗਿਆ ਨਾ, ਸਰਕਾਰ ਦਾ ਪੈਸਾ ਅਸੀਂ ਰਿਟਾਇਰਮੈਂਟ ਤੇ ਦੇਣ ਨੂੰ ਤਿਆਰ ਖੜੇ ਹਾਂ।
ਜੀ। ਹੂੰ ਹੂੰ
ਸਰਕਾਰ ਨੂੰ ਦਿੱਕਤ ਕੀ ਹੈ?
ਹੂੰ
ਹਿਮਾਚਲ ਨੇ ਸੇਮ ਚੀਜ਼ ਜਾਰੀ ਕੀਤੀ ਹੈ ਔਰ ਉਹ 6 ਪੇਜਾਂ ਦੀ ਨੋਟੀਫਿਕੇਸ਼ਨ ਅਸੀਂ ਲਗਾਤਾਰ ਸੀਐਮ ਸਾਹਿਬ ਨੂੰ ਪੜ੍ਹਾਈਏ, ਰਵੀ ਭਗਤ ਜੀ ਨੂੰ ਪੜ੍ਹਾਈਏ, ਇਹਨਾਂ ਦੇ ਹਰ ਬਿਊਰੋਕਰੇਟ ਨੂੰ ਪੜ੍ਹਾਈਏ, ਚਾਹੇ ਉਹ ਇੰਟੈਲੀਜੈਂਸ ਬਿਊਰੋਕਰੇਟ ਹੋਣ।
ਹੂੰ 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 ਤੁਹਾਡਾ ਮਤਲਬ ਜੇ ਹਿਮਾਚਲ ਪੈਟਰਨ ਤੇ ਲਾਗੂ ਕਰ ਦੇਣ ਤੇ ਤੁਹਾਨੂੰ ਮਨਜ਼ੂਰ ਹੈ?
200% ਮਨਜ਼ੂਰ ਹੈ ਜੀ, ਅਸੀਂ ਤਾਂ ਐਫੀਡੇਵਿਟ ਦੇਣ ਨੂੰ ਤਿਆਰ ਹਾਂ।
ਓਕੇ।
ਹੂੰ ਹੂੰ
ਜਿਹਨੂੰ ਨਹੀਂ ਚਾਹੀਦੀ ਉਹ ਨਾ ਲਵੇ, ਅਸੀਂ ਲੈਣ ਨੂੰ ਤਿਆਰ ਬੈਠੇ ਹਾਂ। ਅਸੀਂ ਉਹਦਾ ਖੁੱਲ੍ਹੇਆਮ ਸਵਾਗਤ ਕਰਾਂਗੇ ਉਸ ਪੈਟਰਨ ਦਾ, ਔਰ ਪੰਜਾਬ ਦੀ ਹਰ ਜਥੇਬੰਦੀ ਹਿਮਾਚਲ ਪੈਟਰਨ ਦੇ ਉੱਤੇ ਮੰਗ ਰਹੀ ਹੈ।
ਓਕੇ। ਹੂੰ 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 ਹੂੰ
ਔਰ ਜਿੱਥੋਂ ਤੱਕ ਸਵਾਲ ਤੁਸੀਂ ਕੀਤਾ ਹਿਮਾਚਲ ਪ੍ਰਦੇਸ਼ ਸਰਕਾਰ ਦਾ, ਤਾਂ ਉੱਥੇ ਜਿਹੜੇ ਪਿਛਲੇ ਸਮੇਂ ਦੇ ਵਿੱਚ ਭੂਚਾਲ ਤੇ ਨਾਲ ਜਿਹੜੀਆਂ ਹੜ੍ਹਾਂ ਦੀਆਂ ਸਥਿਤੀਆਂ ਬਣੀਆਂ ਸੀ, ਉਹਦੇ ਵਿੱਚ ਤਕਰੀਬਨ ਤਕਰੀਬਨ ਹਿਮਾਚਲ ਸਰਕਾਰ ਦਾ 18,000 ਕਰੋੜ ਦਾ ਨੁਕਸਾਨ ਹੋਇਆ ਸੀ।
ਹੂੰ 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 ਹੂੰ
ਸੜਕਾਂ ਉਹਨਾਂ ਦੀਆਂ ਤਹਿਸ ਨਹਿਸ ਹੋ ਗਈਆਂ, ਖੇਤੀਬਾੜੀ ਸਿਸਟਮ ਉਹਨਾਂ ਦਾ ਹਿੱਲ ਗਿਆ, ਜਿੱਥੋਂ ਰੈਵਨਿਊ ਆ ਰਿਹਾ ਸੀ ਉਹ ਰੈਵਨਿਊ ਰੁਕ ਗਿਆ। ਉਲਟਾ ਉਹਨਾਂ ਨੂੰ ਲੋਕਾਂ ਦੇ ਲਈ ਸੜਕ, ਸਿਹਤ ਸਹੂਲਤ ਆ, ਜਿਹੜੀ ਸਕੂਲ ਦੀ ਮੁੱਢਲੀ ਸਹੂਲਤ ਆ, ਉਹਦੇ ਉੱਤੇ ਜਿਹੜਾ ਪੈਸਾ ਉਹ ਖਰਚ ਕਰਨਾ ਪਿਆ, ਔਰ ਕੇਂਦਰ ਸਰਕਾਰ ਨੇ ਉਹਨਾਂ ਨੂੰ ਪੈਸਾ ਨਹੀਂ ਸੀ ਦਿੱਤਾ, ਜਿਸ ਕਰਕੇ ਉਹਨਾਂ ਦਾ ਵਿੱਤੀ ਢਾਂਚਾ ਹਿੱਲਿਆ, ਨਾ ਕਿ ਪੁਰਾਣੀ ਪੈਨਸ਼ਨ ਲਾਗੂ ਕਰਨ ਨਾਲ ਹਿੱਲਿਆ।
ਹੂੰ ਹੂੰ
ਇਹ ਗੱਲ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਹਿਮਾਚਲ ਪ੍ਰਦੇਸ਼ ਉਹਨਾਂ ਨੇ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਕਹੀ, ਕਿਉਂਕਿ ਜਿੰਨੇ ਵੀ ਜਿਹੜੇ ਤੁਸੀਂ ਕਿਹਾ ਜੀ ਅਰਥ ਸ਼ਾਸਤਰੀ, ਇਹ ਅਰਥ ਸ਼ਾਸਤਰੀ ਕੌਣ ਨੇ?
ਹੂੰ ਹੂੰ
ਉਹੀ ਨੇ ਜਿਹੜੇ ਕਾਰਪੋਰੇਟ ਘਰਾਣਿਆਂ ਤੋਂ ਪੈਸੇ ਲੈ ਕੇ ਅਰਥ ਸ਼ਾਸਤਰੀ ਬਣੇ ਨੇ।
ਹੂੰ
ਜੇ ਅਰਥ ਸ਼ਾਸਤਰੀ ਚੰਗਿਆਂ ਦੀ ਗੱਲ ਕਰੀਏ ਤਾਂ ਬਹੁਤ ਸੁਚੱਜੇ ਅਰਥ ਸ਼ਾਸਤਰੀ ਵੀ ਨੇ ਜਿਹੜੇ ਕਹਿ ਰਹੇ ਨੇ ਕਿ ਪੁਰਾਣੀ ਪੈਨਸ਼ਨ ਸਹੀ ਹੈ, ਕਿ ਸਮਾਜਿਕ ਹੱਕ ਨਹੀਂ ਹੈਗਾ ਸਾਡਾ ਪੈਨਸ਼ਨ ਲੈਣਾ।
ਹੂੰ ਹੂੰ।
ਜਦੋਂ ਦੇਸ਼ ਕਹਿ ਲਈਏ ਕਿ ਰੋਟੀ ਦੇ ਲਈ ਜਾਂ ਅਨਾਜ ਦੇ ਲਈ ਹਰੀ ਕ੍ਰਾਂਤੀ ਤੋਂ ਪਹਿਲਾਂ ਦੇਸ਼ ਦੇ ਹਾਲਾਤ ਮਾੜੇ ਸੀਗੇ, ਜਦੋਂ ਚਿੱਟੀ ਕ੍ਰਾਂਤੀ ਤੋਂ ਪਹਿਲਾਂ ਦੇਸ਼ ਦੇ ਹਾਲਾਤ ਮਾੜੇ ਸੀਗੇ, ਜਦੋਂ ਅਸੀਂ ਅਮਰੀਕਾ ਚੀਨ ਤੋਂ ਕਿਤੇ ਪਛੜੇ ਹੋਏ ਸੀਗੇ, ਉਦੋਂ ਤਾਂ ਦੇਸ਼ ਪੈਨਸ਼ਨ ਦੇ ਰਿਹਾ ਸੀ। ਅੱਜ ਅਸੀਂ ਕਹਿ ਰਹੇ ਹਾਂ ਕਿ ਅਸੀਂ ਸੁਪਰ ਪਾਵਰ ਬਣ ਰਹੇ ਹਾਂ, ਤੇ ਅੱਜ ਅਸੀਂ ਕਹਿ ਰਹੇ ਹਾਂ ਕਿ ਸਾਡੇ ਕੋਲ ਪੈਨਸ਼ਨ ਦੇਣ ਲਈ ਪੈਸੇ ਨਹੀਂ। ਕਿਹੋ ਜਿਹੀ ਸੁਪਰ ਪਾਵਰ ਹੈ? ਅੱਜ ਅਸੀਂ ਕਹਿ ਰਹੇ ਹਾਂ ਸਾਡਾ ਦੇਸ਼, ਸਾਡਾ ਪੰਜਾਬ ਸੂਬਾ ਤਰੱਕੀ ਕਰ ਰਿਹਾ ਹੈ, ਮੁੱਖ ਮੰਤਰੀ ਸਾਹਿਬ ਦੇ ਬਿਆਨ ਆ ਰਹੇ ਨੇ ਕਿ ਸਾਡਾ ਸੂਬਾ ਤਰੱਕੀ ਦੇ ਅੱਗੇ ਵਧ ਰਿਹਾ ਹੈ। ਇਹ ਕਿਹੋ ਜਿਹੀ ਤਰੱਕੀ ਹੈ ਜੇ ਸਾਡੇ ਸੂਬੇ ਕੋਲ ਪੈਨਸ਼ਨ ਦੇਣ ਲਈ ਪੈਸੇ ਹਨ?
ਨਹੀਂ, ਇਹ ਤਾਂ ਤੁਹਾਨੂੰ ਪਤਾ ਹੀ ਹੋਊਗਾ ਵੀ ਪੰਜਾਬ ਵੱਡੇ ਵਿੱਤੀ ਸੰਕਟ 'ਚ ਹੈ, ਕਰਜ਼ਾ ਚੱਕਿਆ ਜਾ ਰਿਹਾ, ਇਹ ਵੀ ਇੱਕ ਕਾਰਨ ਨਹੀਂ ਲੱਗਦਾ? ਸਰਕਾਰ ਦੀ ਮਜਬੂਰੀ ਨਹੀਂ ਲੱਗਦੀ?
ਦੇਖੋ, ਜਿੱਥੋਂ ਤੱਕ ਤਾਂ ਕਰਜ਼ਾ ਚੱਕਣ ਦੀ ਗੱਲ ਏ, ਉਹਦੇ ਉੱਤੇ ਅਸੀਂ ਇਹ ਮੰਨ ਸਕਦੇ ਹਾਂ ਕਿ ਸਰਕਾਰ ਦੀਆਂ ਨੀਤੀਆਂ ਲੋਕਾਂ ਦੇ ਲਈ ਗਲਤ ਨੇ। ਜੇ ਸਰਕਾਰ ਦੀਆਂ ਨੀਤੀਆਂ ਸਹੀ ਹੋਣ ਤਾਂ ਕਿਹੜੀਆਂ ਚੀਜ਼ਾਂ ਜਿਹੜੀਆਂ ਨਹੀਂ ਹੋ ਸਕਦੀਆਂ।
ਹੂੰ ਹੂੰ ਹੂੰ
ਮੈਂ ਇੱਥੇ ਇੱਕ ਥੋੜ੍ਹਾ ਜਿਹਾ ਹਟ ਕੇ ਸਵਾਲ ਕਰਦਾ। ਮੈਂ ਜਲੰਧਰ ਤੋਂ ਬਿਲੋਂਗ ਕਰਦਾ।
ਜੀ।
ਬਹੁਤ ਸਾਰੇ ਕਹਿ ਲਈਏ, ਮੈਂ ਇਕੱਲੇ ਪ੍ਰਵਾਸੀ ਮਜ਼ਦੂਰਾਂ ਦੀ ਗੱਲ ਨਹੀਂ ਕਰਦਾ, ਬਹੁਤ ਸਾਰੇ ਲੋਕ ਦੂਜੀਆਂ ਸਟੇਟਾਂ ਤੋਂ ਜਾਂ ਦੂਜੀਆਂ ਅਲੱਗ-ਅਲੱਗ ਜਗ੍ਹਾ ਤੋਂ ਉਹ ਜਲੰਧਰ ਦੇ ਵਿੱਚ ਕਿਰਾਏ ਦੇ ਘਰਾਂ 'ਚ ਰਹਿ ਰਹੇ ਨੇ।
ਹੂੰ ਹੂੰ
ਸਰਕਾਰ ਨੇ ਇੱਕ ਜਾਇਦਾਦ ਟੈਕਸ ਲਗਾਇਆ ਹੋਇਆ, ਅੱਜ ਤੱਕ ਉਹਨਾਂ ਘਰਾਂ ਦੀ ਵੈਰੀਫਿਕੇਸ਼ਨ ਹੀ ਨਹੀਂ ਕੀਤੀ ਗਈ ਜਿੱਥੋਂ ਆਮ ਬੰਦਾ ਕਿਰਾਇਆ ਲੈ ਰਿਹਾ।
ਹੂੰ ਹੂੰ
ਮੈਂ ਕੋਈ ਕਿਰਾਏਦਾਰਾਂ ਦੇ ਵਿਰੋਧੀ ਗੱਲ ਨਹੀਂ ਕਰ ਰਿਹਾ, ਪਰ ਕੀ ਉਹ ਸਰਕਾਰ ਦੀ ਇਨਕਮ ਦਾ ਹਿੱਸਾ ਨਹੀਂ?
ਹੂੰ ਹੂੰ ਹੂੰ
ਅੱਜ ਬਹੁਤ ਸਾਰੀਆਂ ਸਰਕਾਰੀ ਪ੍ਰਾਪਰਟੀਆਂ ਜਲੰਧਰ ਕਾਰਪੋਰੇਸ਼ਨ ਦੇ ਕੋਲ ਖਾਲੀ ਪਈਆਂ।
ਹੂੰ
ਕੀ ਉੱਥੇ ਦੁਕਾਨਾਂ ਬਣਾ ਕੇ ਕਿਰਾਏ ਤੇ ਦੇ ਕੇ ਜਿਹੜਾ ਚੁੰਗੀ ਟੈਕਸ ਪਹਿਲਾਂ ਜਾਂਦਾ ਸੀ ਉਹ ਬੰਦ ਹੋ ਗਿਆ।
ਹੂੰ
ਜਿਹੜਾ ਅੱਜ ਰੇਹੜੀ ਸਿਸਟਮ ਆ, ਜਿਹੜੇ ਅੱਜ ਕੁਝ ਲੋਕ ਵੱਡੇ ਜਾਂ ਛੋਟੇ ਵੀ ਕਹਿ ਲਈਏ ਆਪਣੀ ਜੇਬ 'ਚ ਉਹਨਾਂ ਕੋਲ ਰੋਜ਼ ਦਾ 100-100 50-50 ਰੁਪਏ ਲੈ ਕੇ ਜੇਬ 'ਚ ਪਾ ਰਹੇ ਨੇ, ਜੇ ਉੱਥੇ ਦੁਕਾਨਾਂ ਬਣਾ ਕੇ 10 ਬਾਈ 10 ਦੀ ਉਹਨਾਂ ਨੂੰ ਕਿਰਾਏ ਦੇ ਉੱਤੇ ਦੇ ਦਈਏ, ਕਿ ਲੋਕਲ ਗੌਰਮੈਂਟ ਦਾ ਜਿਹੜਾ ਇਨਕਮ ਹੈ ਉਹ ਨਹੀਂ ਵਧੇਗੀ?
ਹੂੰ ਹੂੰ
ਚੀਜ਼ਾਂ ਬਹੁਤ ਕੁਝ ਕਰਨ ਵਾਲੀਆਂ।
UPS ਬਾਰੇ ਦੱਸੋ।
ਜਿਹੜਾ UPS ਦਾ ਮਸਲਾ ਹੈ, ਗੱਲ ਹੁਣ ਇੱਥੇ ਇੱਕ ਬੜਾ ਅਚੰਭੇ ਵਾਲਾ ਸਵਾਲ ਹੈ ਜੀ। ਅਸੀਂ 2016 ਦੇ ਵਿੱਚ CPF ਕਰਮਚਾਰੀ ਯੂਨੀਅਨ ਬਣਾਈ, 17 ਦੇ ਵਿੱਚ National Movement for Old Pension Scheme ਬਣਾਈ, ਬਾਦਲ ਸਾਹਿਬ ਹੁਣਾਂ ਦੇ ਨਾਲ, ਕੈਪਟਨ ਅਮਰਿੰਦਰ ਸਿੰਘ ਜੀ ਦੇ ਨਾਲ, ਚੰਨੀ ਸਾਹਿਬ ਨਾਲ ਤੇ ਜਿਹੜੀ ਮੌਜੂਦਾ ਮਾਨ ਸਰਕਾਰ ਹੈ, ਇਹਨਾਂ ਨਾਲ ਸਾਡੀਆਂ ਮੀਟਿੰਗਾਂ ਹੋਈਆਂ ਪੰਜਾਬ ਪੱਧਰ ਤੇ। ਕਈ ਮੀਟਿੰਗਾਂ ਸਾਡੀਆਂ ਨੈਸ਼ਨਲ ਪੱਧਰ ਦੇ ਉੱਤੇ ਕੇਂਦਰ ਸਰਕਾਰ ਨਾਲ ਹੋਈਆਂ। ਦੋਨੋਂ ਸਟੇਟ ਗਵਰਨਮੈਂਟ ਤੇ ਕੇਂਦਰ ਸਰਕਾਰ ਦੇ ਜਿਹੜੇ ਅਫਸਰਸ਼ਾਹੀ ਸੀ ਜਾਂ ਜਿੰਨੇ ਉੱਤੇ ਮੰਤਰੀ ਸਾਹਿਬਾਨ ਬੈਠੇ ਸੀ, ਇਸ ਗੱਲ ਤੇ ਜ਼ੋਰ ਦਿੰਦੇ ਰਹੇ ਕਿ NPS ਬਹੁਤ ਵਧੀਆ, NPS ਬਹੁਤ ਵਧੀਆ, NPS ਬਹੁਤ ਵਧੀਆ। ਹੁਣ ਸਾਡਾ ਇਹ ਸਵਾਲ ਆ, ਜਿਹੜੀ ਚਾਰਜ ਪਾਲਿਸੀ ਲਾਗੂ ਹੋਈ 24 ਚ ਆ ਕੇ ਤੁਸੀਂ UPS ਖੜੀ ਕਰਤੀ, ਜਿਹੜੀ ਪਾਲਿਸੀ ਤੇ 20 ਸਾਲ ਕੇਂਦਰ ਸਰਕਾਰ ਨੇ ਕਰੋੜਾਂ ਰੁਪਈਆ ਖਰਚ ਕਰਤਾ ਸੈਮੀਨਾਰ ਲਾ ਕੇ, ਪੂਰੇ ਇੰਡੀਆ ਦੇ ਜਿੰਨੇ TO ਨੇ, ਜਿੰਨੇ DDOs ਨੇ, ਜਿੰਨੇ ਅਕਾਊਂਟੈਂਟ ਨੇ ਸਰਕਾਰੀ ਦਫ਼ਤਰਾਂ ਦੇ, ਕੇਂਦਰ ਦੇ ਹੋਣ, ਸਟੇਟ ਗਵਰਨਮੈਂਟਾਂ ਦੇ ਹੋਣ, ਉਹਨਾਂ ਨੂੰ ਸੈਮੀਨਾਰ ਲਾ ਕੇ ਸਮਝਾਇਆ ਗਿਆ ਕਿ NPS ਬਹੁਤ ਵਧੀਆ, ਜਿਹੜਾ ਮੁਲਾਜ਼ਮ ਆ ਗਿਆ ਰਿਟਾਇਰਮੈਂਟ ਤੇ ਕਰੋੜਾਂ ਰੁਪਈਆ ਲਏਗਾ। ਅੱਜ 20 ਸਾਲ ਬਾਅਦ UPS ਦੀ ਕੀ ਲੋੜ ਪੈਗੀ? ਅੱਜ ਉਹੀ ਪਾਲਿਸੀ ਨੂੰ ਤੁਸੀਂ 20 ਸਾਲ ਬਾਅਦ ਕਹਿ ਰਹੇ ਹੋ ਨਹੀਂ ਜੀ CPF NPS ਗਲਤ ਆ, ਹੁਣ ਤੁਸੀਂ UPS ਵਾਲੇ ਪਾਸੇ ਆ ਜਾਓ, ਅਸੀਂ UPS ਲਾਗੂ ਕਰ ਦਿੰਦੇ ਹਾਂ। ਹੁਣ UPS ਦੇ ਉੱਤੇ ਜੇ ਅਸੀਂ ਦੇਖੀਏ ਤਾਂ UPS ਦੇ ਵਿੱਚ ਵੀ ਕੁਝ ਨਹੀਂ ਲੱਭਦਾ। ਹੁਣ ਨਹੀਂ ਹੈਗਾ ਜੀ।
ਨਹੀਂ ਲੱਭਦਾ, ਕੀ ਕੀ ਫਰਕ ਹੈ?
ਜਿਹੜੀ ਕਮੇਟੀ ਨੇ ਇਹ ਬਣਾਇਆ UPS ਨੂੰ, ਨਾ ਤਾਂ ਉਹਨਾਂ ਨੇ ਪੁਰਾਣੀ ਪੈਨਸ਼ਨ ਨੂੰ ਪੜ੍ਹਿਆ ਤੇ ਨਾ ਉਹਨਾਂ ਨੇ NPS ਨੂੰ ਪੜ੍ਹਿਆ।
ਹੂੰ ਹੂੰ ਹੂੰ
UPS ਦਾ ਇੱਕ ਵਿਚਕਾਰਲਾ ਰਸਤਾ ਹੋਣਾ ਚਾਹੀਦਾ ਸੀ ਕਿ ਜਿੱਥੇ OPS ਬੰਦ ਹੋ ਗਈ, NPS ਸ਼ੁਰੂ ਹੋ ਗਈ, ਉਹਦਾ ਕੋਈ ਵਿਚਕਾਰ ਦਾ ਰਸਤਾ ਹੁੰਦਾ ਕਿ ਜਿਹਦੇ ਨਾਲ ਦੋਨੋਂ ਧਿਰਾਂ 'ਚ ਬੈਠ ਕੇ ਸਹਿਮਤੀ ਬਣਦੀ।
ਹੂੰ ਹੂੰ ਹੂੰ
ਪਰ ਪਹਿਲੀ ਗੱਲ ਤਾਂ ਕੇਂਦਰ ਸਰਕਾਰ ਨੇ NPS ਮੁਲਾਜ਼ਮਾਂ ਨੂੰ ਸੁਣਿਆ ਹੀ ਨਹੀਂ।
ਹੂੰ
PM ਸਾਹਿਬ ਨੇ ਜੇ 10 ਲੀਡਰ ਬੁਲਾਏ ਤਾਂ 10 ਲੀਡਰ ਉਹ ਸੀ ਜਿਹੜੇ ਪਹਿਲਾਂ ਹੀ OPS ਦੇ ਵਿੱਚ ਰਿਟਾਇਰ ਹੋ ਚੁੱਕੇ ਹੋਏ ਸੀ, ਜਿਹਨਾਂ ਨੂੰ ਰਿਟਾਇਰ ਹੋਇਆ ਨੂੰ 15-15 ਸਾਲ ਹੋ ਗਏ।
ਹੂੰ
ਹੁਣ ਇੱਕ ਬੜੀ ਸਿੰਪਲ ਜਿਹੀ ਗੱਲ ਹੈ ਕਿ ਜਿਸ ਬੰਦੇ ਨੂੰ NPS ਮਿਲ ਹੀ ਨਹੀਂ ਰਹੀ, ਉਹ ਸਾਡਾ ਪੱਖ ਕਿੰਨਾ ਕੁ ਅੱਗੇ ਰੱਖ ਲੇਗਾ?
ਹੂੰ
ਦੂਸਰਾ ਮਸਲਾ, UPS ਦੇ ਵਿੱਚ ਗੱਲ ਬੜੀ ਸਾਫ਼ ਹੈ ਕਿ ਜੇ ਤੁਹਾਡੀ 25 ਸਾਲ ਦੀ ਸਰਵਿਸ ਹੈ, ਬੈਨੀਫਿਟ ਤੁਹਾਨੂੰ 25 ਸਾਲ ਦਾ ਮਿਲਣਾ ਹੈ, ਬਾਕੀ ਸਮੇਂ ਦਾ ਬੈਨੀਫਿਟ ਕਿੱਥੇ ਜਾਏਗਾ? ਸਰਕਾਰ ਦੇ ਉੱਚ ਅਧਿਕਾਰੀਆਂ ਦੇ ਕੋਲ ਉਹਦਾ ਜਵਾਬ ਹੀ ਹੈ ਨਹੀਂ।
ਹੂੰ
ਜੇ ਅੱਜ ਮੈਂ ਗੱਲ ਕਰਦਾ VRS ਦੀ, ਅੱਜ ਮੈਂ ਸਵੈ ਇੱਛਤ ਰਿਟਾਇਰਮੈਂਟ ਲੈਣਾ, ਮੇਰੀ ਹਜੇ ਸਰਵਿਸ 12 ਸਾਲ ਪਈ ਹੈ, 13 ਸਾਲ ਪਈ ਹੈ, 15 ਸਾਲ ਪਈ ਹੈ, ਪਰ ਸਰਕਾਰ ਕਹਿ ਰਹੀ ਹੈ ਕਿ ਤੁਹਾਡੀ ਪੈਨਸ਼ਨ ਉਦੋਂ ਲਾਗੂ ਕਰਾਂਗੇ ਜਿੱਦਾਂ ਤੁਸੀਂ ਸੇਵਾ ਮੁਕਤ ਹੋਵੋਗੇ। ਫਿਰ ਉਹ UPS ਕਿਸ ਗੱਲ ਦੀ? ਪੈਸੇ ਦੀ ਲੋੜ ਤਾਂ ਮੈਨੂੰ ਅੱਜ ਹੈ।
ਤੁਹਾਡਾ ਮਤਲਬ ਜੇ ਪੰਜਾਬ ਸਰਕਾਰ ਇਹ ਤੁਹਾਨੂੰ ਪੇਸ਼ਕਸ਼ ਕਰੇ ਵੀ ਤੁਹਾਨੂੰ UPS ਲਾਗੂ ਕਰ ਦਿੰਦੇ, ਤਾਂ ਤੁਹਾਨੂੰ ਪ੍ਰਵਾਨ ਨਹੀਂ ਹੈ?
ਬਿਲਕੁਲ ਜੀ, ਅਸੀਂ ਤਾਂ ਪੰਜਾਬ ਸਰਕਾਰ ਨੂੰ ਇੱਕ ਸਵਾਲ ਕਰਾਂਗੇ।
ਪਰ ਸੈਕਟਰੀਏਟ 'ਚ ਤੇ ਅਫਸਰਸ਼ਾਹੀ ਦੇ ਵਿੱਚ ਤੇ ਕਾਫੀ ਗੱਲ ਘੁੰਮ ਰਹੀ ਹੈ ਵੀ ਹੁਣ ਤੇ ਕੇਂਦਰੀ ਪੈਟਰਨ ਤੇ ਹੀ ਲਾਗੂ ਕਰਾਂਗੇ।
ਦੇਖੋ, ਮਸਲਾ ਹੀ ਇਹ ਆ ਕਿ ਕੇਂਦਰੀ ਪੈਟਰਨ ਤੇ ਹੀ NPS ਲਾਗੂ ਹੋਈ, ਕੇਂਦਰੀ ਪੈਟਰਨ ਤੇ ਹੀ ਇਹ UPS ਲਾਗੂ ਕਰਨ ਨੂੰ ਚੱਲ ਰਹੇ ਨੇ।
ਹੂੰ ਹੂੰ ਹੂੰ
ਪਰ ਸਾਡਾ ਇੱਕ ਸਵਾਲ ਹੈ ਕਿ ਜਿਹੜਾ ਪਿਛਲੇ ਮਹੀਨੇ ਪੈਨਸ਼ਨ ਦਾ ਪੈਸਾ ਜਾਣਾ ਸੀ, ਉਹਦੇ ਵਿੱਚ 125 ਕਰੋੜ ਅੱਜ ਦੀ ਤਰੀਕ ਤੱਕ ਵੀ PFRDA agency ਕੋਲ ਨਹੀਂ ਗਿਆ।
ਕਿਉਂ ਨਹੀਂ ਗਿਆ?
ਸਰਕਾਰ ਨੇ ਨਹੀਂ ਭੇਜਿਆ।
ਕਿੱਥੇ ਚਲ ਗਿਆ ਉਹ ਫਿਰ ਜਿਹੜਾ ਤੁਹਾਡੀ ਡਿਡਕਸ਼ਨ ਹੋਈ, ਉਹ ਕਿੱਥੇ ਗਿਆ ਪੈਸਾ?
ਜਾਰੀ ਨਹੀਂ ਕੀਤਾ ਫੰਡ ਵਿੱਤ ਵਿਭਾਗ ਨੇ। ਸਾਡੀ ਉਹ ਸਰਕਾਰ ਕੋਲ ਪਿਆ, ਜਦ ਤੱਕ ਮੈਚਿੰਗ ਸ਼ੇਅਰ ਨਹੀਂ ਜਾਏਗਾ ਉਹ PFRDA ਕੋਲ ਨਹੀਂ ਪਹੁੰਚੇਗਾ।
ਓਕੇ।
125 ਕਰੋੜ ਸਾਰੀ ਦੇਸ਼ ਦੇ ਅਖਬਾਰਾਂ ਨੇ ਲਾਈ ਖਬਰ, ਉਹ ਬਹੁਤ ਵੱਡੇ ਲੈਵਲ ਤੇ ਲਾਈ ਹੈ।
ਹੂੰ ਹੂੰ ਹੂੰ
ਕੈਗ ਨੇ ਉਹਦਾ ਆਡਿਟ ਕੀਤਾ। ਹੁਣ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਜਿੱਥੇ ਸਰਕਾਰ ਨੇ 14% ਸ਼ੇਅਰ ਪਾਣਾ, ਜੇ ਸਰਕਾਰ ਵੱਲੋਂ ਉਹ ਨਹੀਂ ਦਿੱਤਾ ਜਾਣਾ, UPS ਦੇ ਵਿੱਚ ਤਾਂ ਸਟੇਟ ਗਵਰਨਮੈਂਟ ਨੇ 18.5% ਸ਼ੇਅਰ ਪਾਣਾ।
ਹੂੰ ਓਕੇ।
ਜੇ 14 ਨਹੀਂ ਦਿੱਤਾ ਜਾ ਰਿਹਾ, 18.5% ਫਿਰ ਪੰਜਾਬ ਸਰਕਾਰ ਸ਼ੇਅਰ ਦੇ ਲੇਗੀ।
ਹੂੰ
ਫਿਰ ਤਾਂ ਵਿੱਤੀ ਸੰਕਟ ਸਰਕਾਰ ਦੀ ਹੋਰ ਖੜ ਜਾਏਗਾ। ਜਿਹੜੇ ਅੱਜ ਗੱਲ ਕਰ ਰਹੇ ਨੇ ਕਿ ਵਿੱਤੀ ਸੰਕਟ ਬਹੁਤ ਆ ਗਿਆ ਸਰਕਾਰ ਤੇ, ਉਹਦਾ ਬਿਊਰੋਕਰੇਟ ਬੈਠ ਕੇ ਗੱਲ ਤਾਂ ਕਰਨ।
ਹੂੰ ਹੂੰ
ਜਿਹੜੀ ਲਾਸਟ ਮੀਟਿੰਗ ਸਾਡੀ ਕੁਲਦੀਪ ਸਿੰਘ ਧਾਲੀਵਾਲ ਜੀ, ਜਿਹੜੇ ਕਿ NRI minister ਨੇ, ਜਿਸ ਦਿਨ ਕੈਬਨਿਟ ਸਬ ਕਮੇਟੀ ਨਾਲ 12/9 ਨੂੰ ਹੋਈ ਏ, ਦੀਪਕ ਲਾਕੜਾ ਜੀ ਉੱਥੇ ਬੈਠੇ ਹੋਏ ਸੀ, ਉਹਨਾਂ ਨੂੰ ਵੀ ਮੈਂ ਇਹੀ ਸਵਾਲ ਕੀਤਾ ਸੀ।
ਹੂੰ ਹੂੰ
ਕਹਿੰਦੇ ਅਸੀਂ UPS ਦੇ ਬਾਰੇ ਸੋਚ ਰਹੇ ਹਾਂ ਜਾਂ ਉੱਤੇ ਵਿਚਾਰ ਕਰ ਰਹੇ ਹਾਂ।
ਹੂੰ ਹੂੰ ਹੂੰ
ਮੈਂ ਕਹਿੰਦੀ ਜੇ 14% ਨਹੀਂ ਦੇ ਪਾ ਰਹੇ, 18.5 ਦੇ ਲੋਗੇ?
ਓਕੇ।
ਫਿਰ ਉਹਨਾਂ ਕੋਲ ਜਵਾਬ ਨਹੀਂ ਸੀ।
ਹੂੰ
ਤੇ ਜੇ ਅੱਜ ਅਸੀਂ ਕਹਿ ਰਹੇ ਹਾਂ ਕਿ ਤੁਸੀਂ ਸਾਡੀ NPS ਦੀ ਕਟੌਤੀ ਬੰਦ ਕਰੋ, ਜੇ ਅੱਜ ਤੁਸੀਂ ਮੈਨੂੰ ਤਨਖਾਹ 50,000 ਰੁਪਈਆ ਦੇ ਰਹੇ ਹੋ, 5,000 ਰੁਪਈਆ ਮੇਰੇ ਖਾਤੇ 'ਚੋਂ ਕੱਟਿਆ ਜਾ ਰਿਹਾ ਹੈ, 7,000 ਤੁਸੀਂ 14% ਦੇ ਜ਼ਰੀਏ ਮੈਨੂੰ ਦੇ ਰਹੇ ਹੋ।
ਹੂੰ
ਜੇ UPS ਲਾਗੂ ਕਰਦੇ ਹੋ ਤਾਂ 9,000 ਰੁਪਈਆ ਦੋਗੇ, ਉਹ ਵੀ ਕੇਂਦਰ ਦੇ ਕੋਲ ਭੇਜਿਆ ਜਾ ਰਿਹਾ ਹੈ।
ਹੂੰ
ਜੇ ਅੱਜ ਪੁਰਾਣੀ ਪੈਨਸ਼ਨ ਬਹਾਲ ਕਰਦੇ ਹੋ ਤਾਂ ਮੈਂ ਆਪਣੇ ਖਾਤੇ ਦੇ ਵਿੱਚੋਂ 50,000 ਚੋਂ 10,000 ਤੁਹਾਨੂੰ GPF fund ਦਾਂਗਾ। ਉਹ ਸਰਕਾਰ ਆਪਣੇ ਡਿਵੈਲਪਮੈਂਟ ਦੇ ਕੰਮਾਂ ਤੇ ਖਰਚ ਕਰ ਸਕਦੀ, ਤੁਸੀਂ ਕੋਈ ਸ਼ੇਅਰ ਨਹੀਂ ਪਾਣਾ ਜਦ ਤੱਕ ਮੇਰੀ ਰਿਟਾਇਰਮੈਂਟ ਨਹੀਂ ਆਉਂਦੀ।
ਹੂੰ
ਉਹ ਸਰਕਾਰ ਸ਼ੇਅਰ ਸਾਂਭੇ ਤੇ ਸਾਨੂੰ ਪੈਨਸ਼ਨ ਦੇਵੇ।
ਇਹ ਗੱਲਾਂ ਬੜੀਆਂ ਚੰਗੀਆਂ ਲੱਗਦੀਆਂ ਤੁਹਾਡੀਆਂ, ਸਮਝ ਨਹੀਂ ਆ ਰਹੀਆਂ ਫਿਰ ਅਸਲ 'ਚ।
ਸਮਝ ਕਿਉਂ ਨਹੀਂ ਆ ਰਹੀਆਂ? ਕਾਰਨ ਬਿਊਰੋਕ੍ਰੇਸੀ ਨਹੀਂ ਚਾਹੁੰਦੀ ਕਿ ਇਹ ਸਰਕਾਰ ਅੱਗੇ ਵੱਧ ਸਕੇ।
ਹੂੰ ਤੁਹਾਡਾ ਮਤਲਬ ਤੁਹਾਨੂੰ ਉਕਸਾ ਕੇ ਤੇ ਸਰਕਾਰ ਨੂੰ ਫਸਾਉਣਾ ਚਾਹ ਰਹੀ ਹੈ।
ਬਿਲਕੁਲ ਜੀ, ਹਰ ਇੱਕ ਮੂਵਮੈਂਟ ਤੇ ਇਹ ਗੱਲ ਹੋ ਰਹੀ। ਤੁਸੀਂ ਦੱਸੋ ਅੱਜ ਤੱਕ ਪੰਜਾਬ ਸਰਕਾਰ ਵੱਲੋਂ ਕਿਹੜਾ ਮੁੱਦਾ ਹੈ?
ਹੂੰ
ਅੱਜ ਤਾਂ ਆਮ ਆਦਮੀ ਪਾਰਟੀ ਦਾ ਪੂਰੇ ਦੇਸ਼ ਭਰ ਦੇ ਵਿੱਚ ਜਿਹੜਾ ਨਾਮ ਪ੍ਰਚਲਿਤ ਆ, ਉਹ ਪੰਜਾਬ ਸਰਕਾਰ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ, ਉਹ ਯੂ ਟਰਨ ਸਰਕਾਰ ਦੇ ਨਾਂ ਤੇ ਪ੍ਰਚਲਿਤ ਆ।
ਹੂੰ
ਮੁੱਖ ਮੰਤਰੀ ਸਾਹਿਬ ਬਿਆਨ ਦਿੰਦੇ, ਸ਼ਾਮ ਨੂੰ ਬਿਆਨ ਖਤਮ ਹੋ ਜਾਂਦਾ ਉਹ, ਦੂਜੇ ਦਿਨ ਉਹਦੀ ਕੋਈ ਕਲੈਰੀਫਿਕੇਸ਼ਨ ਆ ਜਾਂਦੀ ਹੈ।
ਹੂੰ ਹੂੰ
ਮੈਨੂੰ ਆ ਜਿਹੜਾ ਹੁਣ ਰਜਿਸਟ੍ਰੇਸ਼ਨ ਵਾਲਾ ਮੁੱਦਾ ਸੀ, NOC ਵਾਲਾ, ਜਿਹੜੀਆਂ ਅਨਆਥੋਰਾਈਜ਼ ਕਲੋਨੀਆਂ ਸੀ, ਉਹ CM ਸਾਹਿਬ ਨੇ ਬੜੇ ਜ਼ੋਰ ਦੇ ਨਾਲ ਕਹਿ ਕੁਹਾ ਕੇ ਜਾਂ ਕਹਿ ਲਓ ਕਿ ਜਿੰਨਾ ਮਰਜ਼ੀ ਜ਼ੋਰ ਲਾ ਕੇ ਫਿਰ ਜਾ ਕੇ ਉਹਦੀ ਇੱਕ ਨੋਟੀਫਿਕੇਸ਼ਨ ਜਾਰੀ ਹੋਈ।
ਹੂੰ ਫਾਇਦਾ ਕੀ ਹੋਇਆ? 2-2.5 ਸਾਲ ਸਾਰਾ ਬਿਜ਼ਨਸ ਰੋਕਤਾ ਤੇ ਹੁਣ ਖੋਲ੍ਹਿਆ।
ਇਹੀ ਤਾਂ ਮਸਲਾ ਜੀ, ਇਹੀ ਗੱਲ ਤਾਂ ਅਸੀਂ CM ਸਾਹਿਬ ਨੂੰ ਬਾਰ-ਬਾਰ ਕਹਿਣੀ ਚਾਹੁੰਦੇ ਹਾਂ ਕਿ ਆਪਣੀ ਬਿਊਰੋਕ੍ਰੇਸੀ ਦੇ ਸ਼ਿਕੰਜੇ ਚੋਂ ਬਾਹਰ ਆਓ।
ਹੂੰ ਹੂੰ
ਇਹ ਉਹੀ ਬਿਊਰੋਕ੍ਰੇਸੀ ਹੈ ਜਿਹਨੇ ਕੈਪਟਨ ਅਮਰਿੰਦਰ ਸਿੰਘ ਹੋਣਾਂ ਦੀ ਸਰਕਾਰ ਨਹੀਂ ਰਹਿਣ ਦਿੱਤੀ, ਚੰਨੀ ਸਾਹਿਬ ਦੀ ਸਰਕਾਰ ਨਹੀਂ ਰਹਿਣ ਦਿੱਤੀ। ਇਹ ਉਹੀ ਬਿਊਰੋਕ੍ਰੇਸੀ ਹੈ ਜਿਨ੍ਹਾਂ ਨੇ ਬਾਦਲਾਂ ਦੀ ਸਰਕਾਰ ਨਹੀਂ ਰਹਿਣ ਦਿੱਤੀ।
ਹੂੰ
ਔਰ ਸਾਡੇ ਵਿੱਚ ਜੇ ਵੱਡਾ ਪਾੜ ਪਾਇਆ ਜਾ ਰਿਹਾ ਤੇ ਉਹ ਬਿਊਰੋਕ੍ਰੇਸੀ ਵੱਲੋਂ ਪਾਇਆ ਜਾ ਰਿਹਾ।
ਓਕੇ।
ਬਿਊਰੋਕ੍ਰੇਸੀ ਤੋਂ ਹਟ ਕੇ ਅੱਜ CM ਸਾਹਿਬ ਗੱਲ ਕਰਨ।
ਹੂੰ
ਅਸੀਂ ਤਾਂ ਹੈਰਾਨ ਸੀਗੇ ਕਿ ਜਲੰਧਰ ਬਾਈ ਇਲੈਕਸ਼ਨ ਦੇ ਵਿੱਚ ਅਮਨ ਅਰੋੜਾ ਜੀ ਕੈਬਨਿਟ ਮੰਤਰੀ ਸਾਹਿਬ ਨੇ ਸਾਡੇ ਸਾਹਮਣੇ ਕੈਪਸੀਨਾ ਸਾਹਿਬ ਨੂੰ ਕਹਿ ਰਹੇ ਨੇ ਕਿ ਤੁਸੀਂ ਪੁਰਾਣੀ ਪੈਨਸ਼ਨ ਜੇ ਅਸੀਂ ਨੋਟੀਫਿਕੇਸ਼ਨ ਜਾਰੀ ਕਰਤੀ, ਤੁਸੀਂ ਲਾਗੂ ਕਿਉਂ ਨਹੀਂ ਕਰ ਰਹੇ? ਤੇ ਕੈਪ ਸਿਨਹਾ ਸਾਹਿਬ ਦੀ ਵਰਡਿੰਗ ਸੀ ਜੀ 12,000 ਕਰੋੜ ਦਾ ਸਾਲ ਦਾ ਸਾਡੇ ਉੱਤੇ ਵਿੱਤੀ ਬੋਝ ਪਏਗਾ।
ਓਕੇ।
ਤੇ ਅਮਨ ਅਰੋੜਾ ਜੀ ਦਾ ਅਗਲਾ ਸਵਾਲ ਸਾਡੇ ਸਾਹਮਣੇ ਇਹ ਸੀਗਾ, ਹੁਣ ਉਹ ਸਿਆਸੀ ਸੀ ਜਾਂ ਦੂਸਰਾ ਸੀ, ਮੈਂ ਕੋਈ ਪੱਖ ਨਹੀਂ ਲੈ ਰਿਹਾ, ਜੋ ਮੇਰੇ ਸਾਹਮਣੇ ਗੱਲ ਹੋਈ ਮੈਂ ਉਹ ਦੱਸ ਰਿਹਾ। ਅਮਨ ਅਰੋੜਾ ਜੀ ਨੇ ਇਹ ਗੱਲ ਕਹੀ ਕਿ ਜੇ 12,000, 20,000 ਜਾਂ 30,000 ਕਰੋੜ ਵੀ ਪਵੇ, ਇਹ ਗੱਲ ਉਦੋਂ ਕਰਨੀ ਸੀ ਜਦੋਂ ਅਸੀਂ ਕੈਬਨਿਟ 'ਚ ਪਾਸ ਨਹੀਂ ਕੀਤਾ।
ਬਿਲਕੁਲ।
ਤੇ ਜੇ ਹੁਣ ਪਾਸ ਕਰਤਾ ਤੇ ਉਹਨੂੰ ਲਾਗੂ ਕਰੋ, ਹੁਣ ਸਾਨੂੰ 20-30 ਹਜ਼ਾਰ ਕਰੋੜ ਨਾ ਸੁਣਾਓ, ਜਿੱਥੇ ਅਸੀਂ ਬਾਕੀ ਕਰੀ ਜਾ ਰਹੇ ਹਾਂ ਉੱਥੇ ਇਹ ਵੀ ਕਰ ਲਾਂਗੇ।
ਅਖੀਰਲਾ ਸਵਾਲ ਹੈ, ਕੀ ਪ੍ਰੋਗਰਾਮ ਹੈ ਹੁਣ ਹਰਿਆਣੇ 'ਚ, ਕੀ ਕੁਛ ਕਰਨਾ ਤੁਸੀਂ?
ਦੇਖੋ, ਅੱਜ ਦਾ ਸਾਡਾ ਬੜਾ ਸਪਸ਼ਟ ਐਲਾਨ ਹੈ, ਆਉਣ ਵਾਲੇ ਸਮੇਂ ਦੇ ਵਿੱਚ 5 ਅਕਤੂਬਰ ਤੋਂ ਪਹਿਲਾਂ ਪਹਿਲਾਂ ਅਸੀਂ 3 ਪ੍ਰੈਸ ਕਾਨਫਰੰਸਾਂ ਹਰਿਆਣੇ ਦੇ ਵਿੱਚ ਕਰਨ ਜਾ ਰਹੇ ਹਾਂ।
ਕਿੱਥੇ ਕਿੱਥੇ ਕਰੋਗੇ?
ਇੱਕ ਤਾਂ ਅਸੀਂ ਕਰਨਾਲ ਦੇ ਵਿੱਚ ਕਰਾਂਗੇ, ਕੁਰੂਕਸ਼ੇਤਰ 'ਚ ਕਰਾਂਗੇ, ਇੱਕ ਉਸ ਪ੍ਰੈਸ ਕਾਨਫਰੰਸ ਉੱਥੇ ਕਰਾਂਗੇ ਜਿੱਥੇ ਕੇਜਰੀਵਾਲ ਸਾਹਿਬ ਆਪਣੀ ਕੋਈ ਸੂਬਾ ਪੱਧਰ ਦੀ ਵੱਡੀ ਰੈਲੀ ਰੱਖਣਗੇ, ਉਸੇ ਜ਼ਿਲ੍ਹੇ ਦੇ ਵਿੱਚ ਜਾ ਕੇ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ। ਆਮ ਲੋਕਾਂ ਤੇ ਹਰਿਆਣੇ ਦੇ ਮੁਲਾਜ਼ਮਾਂ ਨੂੰ ਇਹ ਜਾਗਰੂਕ ਕਰਾਂਗੇ ਕਿ ਸਾਡੇ ਨਾਲ ਤੇ ਆਹ ਧੋਖੇ ਅੱਜ ਤੱਕ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾ ਰਹੇ ਨੇ, ਜੇਕਰ ਤੁਸੀਂ ਇਹਨਾਂ ਧੋਖਿਆਂ ਤੋਂ ਬਚ ਜਾਓਗੇ ਤਾਂ ਤੁਸੀਂ ਕਾਮਯਾਬ ਹੋ ਜਾਓਗੇ। ਅਸੀਂ ਤਾਂ ਘੱਟੋ ਘੱਟ ਸਰਕਾਰ ਵੱਲੋਂ ਠੱਗੇ ਹੋਏ ਮਹਿਸੂਸ ਕਰਦੇ ਹਾਂ। ਉਹਦੇ ਨਾਲ ਨਾਲ ਜਿਹੜੀਆਂ ਪੰਚਾਇਤੀ ਚੋਣਾਂ ਨੇ ਉਹਦੇ ਵਿੱਚ ਅਸੀਂ ਇੱਕ ਸੋਸ਼ਲ ਮੀਡੀਆ ਮੁਹਿੰਮ ਆ ਜਿਹੜੀ ਉਹਦੀ ਸ਼ੁਰੂਆਤ ਕਰ ਦਿੱਤੀ ਹੋਈ ਏ, ਉਹਦੇ ਵਿੱਚ ਵੀ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਘੱਟੋ ਘੱਟ ਇਹਨਾਂ ਦੇ ਆਗੂਆਂ ਤੋਂ ਸੁਚੇਤ ਰਹੋ। ਜਿਹੜੇ ਸਟੇਟ ਨਹੀਂ ਚਲਾ ਸਕੇ, ਜਿਹੜੇ ਜ਼ਿਲ੍ਹੇ ਨਹੀਂ ਚਲਾ ਸਕੇ, ਉਹ ਪਿੰਡਾਂ ਦੀਆਂ ਪੰਚਾਇਤਾਂ ਵੀ ਨਹੀਂ ਚਲਾ ਸਕਦੇ। ਤੇ ਤੀਸਰੀ ਗੱਲ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਦਿੱਲੀ ਦੀਆਂ ਚੋਣਾਂ ਹੋਣਗੀਆਂ, ਜਲੰਧਰ ਦੇ ਦੀਆਂ ਪੰਜਾਬ ਦੇ ਵਿੱਚ 4 ਜਗ੍ਹਾ ਤੇ ਜਿਮਨੀ ਚੋਣਾਂ ਹੋਣਗੀਆਂ। ਪੰਜਾਬ ਦੀਆਂ 4 ਜਿਮਨੀ ਚੋਣਾਂ ਚੋਂ 2 ਜਿਮਨੀ ਚੋਣਾਂ ਬਰਨਾਲਾ ਤੇ ਗਿੱਦੜਬਾਹਾ, ਇਹ ਸੀਪੀਐਫ ਕਰਮਚਾਰੀ ਯੂਨੀਅਨ ਟਾਰਗੇਟ ਕਰੇਗੀ ਔਰ ਇੱਥੇ ਵੱਡੇ ਪੱਧਰ ਤੇ ਅਸੀਂ ਝੰਡਾ ਮਾਰਚ ਕਰਾਂਗੇ, ਲੋਕਾਂ ਨੂੰ ਜਾਗਰੂਕ ਕਰਾਂਗੇ ਤੇ ਦਿੱਲੀ ਦੇ ਵਿੱਚ ਵੀ ਅਸੀਂ ਪ੍ਰੈਸ ਕਾਨਫਰੰਸਾਂ ਕਰਾਂਗੇ ਕਿ ਲੋਕ ਆਮ ਆਦਮੀ ਪਾਰਟੀ ਤੋਂ ਸੁਚੇਤ ਰਹਿਣ।
ਮਿਹਰਬਾਨੀ, thank you. ਸੋ ਤੁਸੀਂ ਸੁਣਿਆ, ਪੁਰਾਣੀ ਪੈਨਸ਼ਨ ਬਹਾਲੀ ਦਾ ਮੁੱਦਾ ਪੂਰੀ ਤਰ੍ਹਾਂ ਗਰਮਾ ਗਿਆ। ਹੁਣ ਪੁਰਾਣੀ ਪੈਨਸ਼ਨ ਬਹਾਲ ਕਰਾਉਣ ਦੇ ਮੁੱਦੇ ਨੂੰ ਲੈ ਕੇ ਸੀਪੀਐਫ ਕਰਮਚਾਰੀ ਯੂਨੀਅਨ ਹਰਿਆਣੇ 'ਚ ਵੀ ਜਾਊਗੀ ਤੇ ਇਹਨਾਂ ਨੇ ਤੇ ਅਗਲੀ ਵੀ ਧਮਕੀ ਦੇ ਦਿੱਤੀ ਹੈ ਵੀ ਉਹ ਦਿੱਲੀ ਵੀ ਜਾਣਗੇ ਤੇ ਪੰਜਾਬ ਦੀਆਂ ਜਿਮਨੀ ਚੋਣਾਂ ਵਿੱਚ ਵੀ ਆਪਣਾ ਝੰਡਾ ਡੰਡਾ ਲੈ ਕੇ ਤੇ ਪ੍ਰੋਟੈਸਟ ਕਰਨਗੇ। ਸ਼ੀਸ਼ਾ ਬੋਲਦਾ ਸੱਚ।